ਅਕਾਲੀ ਦਲ ਦੀ ਵਾਗਡੋਰ ਜਦੋਂ ਤੋਂ ਇਹਨਾਂ ਦੇ ਕੋਲ ਆਈ ਆ, ਇਸ ਪਰਿਵਾਰ ਦੇ ਸੁਖਬੀਰ ਦਾ ਜਦੋਂ ਤੋਂ ਪ੍ਰਧਾਨ ਬਣਿਆ, ਇਹਨਾਂ ਨੇ ਬਹੁਤ ਨੁਕਸਾਨ ਕੀਤਾ।
ਹੂੰ
ਜਿਉਂ ਤੋਂ ਆਏ ਇਹਨਾਂ ਨੇ ਐਸ ਓ ਆਈ ਨੂੰ ਇੱਕ ਪ੍ਰਮੋਟ ਕੀਤਾ, ਆਲ ਇੰਡੀਆ ਸਿੱਖ ਫੈਡਰੇਸ਼ਨ ਨੂੰ ਇਹਨਾਂ ਨੇ ਖਤਮ ਕੀਤਾ।
ਹੂੰ ਬਿਲਕੁਲ ਖਤਮ ਕਰ।
ਉਹਦੇ ਮੁਕਾਬਲੇ ਤੇ ਐਸ ਓ ਆਈ ਬਣੇ, ਜਿਹਦੇ 'ਚ ਟੈਟੂ ਵਾਲੇ, ਪ੍ਰਾਪਰਟੀ ਡੀਲਰ, ਵੱਡੀਆਂ ਗੱਡੀਆਂ ਵਾਲੇ ਸੀ।
ਹੂੰ ਹੂੰ
ਉਹ ਇਹਨਾਂ ਨੇ ਜਿਹੜਾ ਗਲਬਾ ਪਾ ਕੇ ਉਸ ਅਕਾਲੀ ਦਲ ਨੂੰ ਪਰਿਵਾਰਾਂ ਤੱਕ ਸੀਮਿਤ ਕਰਤਾ, ਉਹਨੇ ਬਹੁਤ ਨੁਕਸਾਨ ਕੀਤਾ।
ਹੂੰ
ਜਿਹੜੇ ਲੋਕਾਂ ਦੇ ਨੁਮਾਇੰਦੇ ਨੇ ਉਹਨਾਂ ਨੂੰ ਉਹਨਾਂ ਦਾ ਅਕਾਲੀ ਦਲ ਬਣਾਇਆ ਜਾਵੇ, ਨਾ ਕਿ ਆਹ ਪਰਿਵਾਰਾਂ ਦਾ ਜਿਹੜਾ ਬਣ ਗਿਆ ਇਹਨਾਂ ਪਰਿਵਾਰਾਂ ਤੋਂ ਖਹਿੜਾ ਛਡਾਇਆ ਜਾਵੇ ਅਕਾਲੀ ਦਲ।
ਹੂੰ
ਤੇ ਆਹ ਜਿਹੜਾ ਅਕਾਲੀ ਦਲ ਇਹ ਤੇ ਇਹ ਤੇ ਮਲਾਈ ਮਲਾਈ ਖਾਣ ਵਾਲੇ ਨੇ।
ਹੂੰ
ਜਿਹੜਾ ਹੁਣ ਤੁਸੀਂ ਯੂਥ ਅਕਾਲੀ ਦਲ ਬਣਾਤਾ, ਜਿਹੜਾ ਐਸ ਓ ਬਣਾਤੀ, ਇਹਨਾਂ ਦਾ ਪੰਥ ਨਾਲ ਕੀ ਵਾਹ ਵਾਸਤਾ?
ਹੂੰ ਹੂੰ
ਇਹ ਤਾਂ ਸਿਰਫ ਤੁਸੀਂ ਸਰਕਾਰਾਂ ਬਣੀਆਂ, ਇਹ ਲੁੱਟ ਖਸੁੱਟ ਵਾਲੇ ਆ, ਜਿਹੜੇ ਕਿ ਡਿਪਾਰਟਮੈਂਟ ਸਟੋਰਾਂ ਤੋਂ ਜਾ ਕੇ ਤੇ ਸਮਾਨ ਲੈਣ ਵਾਲੇ।
ਹਾਂ ਹੂੰ
ਜੇ ਤੁਸੀਂ ਅਕਾਲੀ ਦਲ ਨੂੰ ਬਚਾਉਣਾ, ਅਕਾਲੀ ਰੀਆਰਗੇਨਾਈਜ਼ ਕਰਕੇ ਉਹਨਾਂ ਲੋਕਾਂ 'ਤੇ ਲੈ ਕੇ ਜਾਣਾ ਜਿਹੜੇ ਅਕਾਲੀ ਨੇ। ਇਹ ਤਾਂ ਸਾਰੇ ਤੁਸੀਂ ਜਦੋਂ ਇੱਕ ਐਮ ਐਲ ਏ ਬਣਦਾ, ਉਦੋਂ ਬਾਅਦ ਤੁਸੀਂ ਇਹਨਾਂ ਦੀਆਂ ਪ੍ਰਾਪਰਟੀਆਂ ਬਾਰੇ ਕਿਤੇ ਦੇਖੋ ਕਿ ਇੱਕ ਇੱਕ ਐਮ ਐਲ ਏ ਜਿਹੜੇ ਆ ਸਾਡੇ ਸਾਡੇ ਨੇਤਾ ਰਹੇ ਨੇ, ਇਹ ਇੰਨੇ ਵੱਡੇ ਤੇ ਕਰੋੜਾਂ ਤੋਂ ਹਜ਼ਾਰਾਂ ਹਜ਼ਾਰਾਂ ਕਰੋੜਪਤੀ ਨੇ ਸਾਰਿਆਂ ਦੇ।
ਬਿਲਕੁਲ।
ਇਸ ਤਰ੍ਹਾਂ ਦੀ ਚਰਚਾ ਲੋਕਾਂ 'ਚ ਆ ਰਹੀ ਹੈ। ਹੁਣ ਅਸੀਂ ਕਿਤੇ ਦੇਖੋ, ਹੁਣ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕਿਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਸੀ, ਸਰਕਾਰ ਕੰਬਦੀ ਸੀ ਜਦੋਂ ਉਹਨਾਂ ਦਾ ਬਿਆਨ ਆਉਂਦਾ ਸੀ ਯੂ ਐਨ ਓ ਤੱਕ, ਵਰਲਡ ਓਵਰ ਤੱਕ।
ਹੂੰ ਬਿਲਕੁਲ ਕੰਮ ਤੇ ਸੀ। ਹੂੰ
ਤੇ ਹੁਣ ਜਦੋਂ ਇਹ ਮੈਮੋਰੰਡਮ ਜਾਂਦੇ, ਉੱਥੇ ਡੀ ਸੀ ਮੈਮੋਰੰਡਮ ਲੈਣ ਨੂੰ ਤਿਆਰ ਨਹੀਂ। ਸਰਦਾਰ ਸਰਜੀਤ ਸਿੰਘ ਬਰਨਾਲਾ ਮੁੱਖ ਮੰਤਰੀ ਸੀਗੇ, ਉਹਨਾਂ ਨੂੰ ਬੁਲਾ ਆਏ ਨਹੀਂ ਸੀ, ਮਗਰੋਂ ਉਹਨਾਂ ਨੂੰ ਪੰਥ ਚੋਂ ਛੇਕ ਦਿੱਤਾ ਗਿਆ।
ਹੂੰ
ਤੇ ਉੱਥੇ ਜਦੋਂ ਸਰਦਾਰ ਸਰਜੀਤ ਸਿੰਘ ਬਰਨਾਲਾ ਪੇਸ਼ ਹੋਏ ਨੇ, ਉਹਨਾਂ ਨੂੰ ਉੱਥੇ ਅਮਲੇ ਨਾਲ ਬੰਨ੍ਹਿਆ, ਉਹਨਾਂ ਦੇ ਗਲਾਂ 'ਚ ਫੱਟੀਆਂ ਪਾਈਆਂ ਗਈਆਂ। ਉਹਨਾਂ ਵੈਸੇ ਲਿਖਿਆ ਸੀ ਕਿ ਮੈਂ ਪਾਪੀ ਤੋਂ ਬਖਸ਼ਣਹਾਰ, ਉਹ ਚਾਲੀ ਦਿਨ ਹੀ ਗਲ 'ਚ ਪਾ ਕੇ ਰੱਖੇ।
ਹੂੰ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੀ ਉਸ ਮੀਟਿੰਗ ਦੇ ਵਿੱਚ ਸੀ। ਤਾਂ ਹਰਜਿੰਦਰ ਸਿੰਘ ਧਾਮੀ ਨੇ ਕਿਹੜੇ ਵਿਚਾਰ ਰੱਖੇ ਨੇ, ਉਹਨਾਂ ਨੇ ਕੀ ਕਿਹਾ, ਕਿਸ ਤਰੀਕੇ ਦੀ ਸਜ਼ਾ ਹੋਣੀ ਚਾਹੀਦੀ ਹੈ, ਕੀ ਕਹਿੰਦੇ ਸੀ ਉਹ,
ਧਾਮੀ ਸਾਹਿਬ ਨੇ ਤੇ ਪਹਿਲਾਂ ਥੋੜ੍ਹਾ ਜਿਹਾ ਕਿੰਤੂ ਪਰੰਤੂ ਕੀਤਾ ਸੀ ਕਿ ਅੱਜ ਦੀ ਮੀਟਿੰਗ 'ਚ ਇਹਨਾਂ ਨੂੰ ਬੁਲਾਉਣਾ ਨਹੀਂ ਸੀ ਚਾਹੀਦਾ ਸੀ, ਵੀ ਇਹ ਵਿਰੋਧੀ ਨੇ।
ਕੀ ਕਿਹਾ? ਹੂੰ ਹੂੰ ਨਹੀਂ ਨਹੀਂ, ਐਸਜੀਪੀਸੀ ਦਾ ਪ੍ਰਧਾਨ ਕਿੰਤੂ ਪਰੰਤੂ ਕਰ ਸਕਦਾ ਜਦੋਂ ਮੀਟਿੰਗ ਉਹ ਜਥੇਦਾਰ ਸਾਹਿਬਾਨ।
ਤੇ ਪਰ ਉਹ ਸਿੰਘ ਸਾਹਿਬ ਨੇ ਤੇ ਉਹ ਨਹੀਂ ਨਹੀਂ ਕਰਨਾ ਚਾਹੀਦਾ ਨਹੀਂ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦਾ ਜਿਹੜਾ ਸਟੇਟਸ ਆ, ਉਹ ਇਸ ਵਕਤ ਮੌਜੂਦਾ ਹਾਲਾਤ 'ਚ ਉਹ ਸਟੇਟਸ ਓਨਾ ਵੱਡਾ ਨਹੀਂ ਜਿੰਨਾ ਕਿ ਸ਼੍ਰੋਮਣੀ ਕਮੇਟੀ ਦੇ ਪਹਿਲੇ ਪ੍ਰਧਾਨਾਂ ਦਾ ਰਿਹਾ।
ਹੂੰ ਬੀਤੇ ਦਿਨੀ ਸ੍ਰੀ ਅਕਾਲ ਤਖਤ ਸਾਹਿਬ ਤੇ ਇੱਕ ਇਕੱਤਰਤਾ ਸੱਦੀ ਗਈ, ਸੁਖਬੀਰ ਬਾਦਲ ਨੂੰ ਜੋ ਤਨਖਾਹੀਆ ਕਰਾਰ ਦਿੱਤਾ, ਤਾਂ ਉਸ ਮਸਲੇ ਤੇ ਕਿਸ ਤਰ੍ਹਾਂ ਦੀ ਸਜ਼ਾ ਹੋਣੀ ਚਾਹੀਦੀ ਆ, ਸਿੱਖ ਵਿਦਵਾਨਾਂ ਨੂੰ ਸੱਦਿਆ ਗਿਆ। ਤਾਂ ਉਸ ਮੀਟਿੰਗ ਦਾ ਹਿੱਸਾ All India Sikh Student Federation ਦੇ ਸਾਬਕਾ ਜਨਰਲ ਸੈਕਟਰੀ ਸਰਦਾਰ ਸਰਬਜੀਤ ਸਿੰਘ ਸੋਹਲ ਵੀ ਬਣੇ ਨੇ। ਤਾਂ ਉਸ ਮੀਟਿੰਗ ਦੇ ਵਿੱਚ ਖੁੱਲ੍ਹ ਕੇ ਚਰਚਾ ਹੋਈ ਕਿ ਕਿਸ ਤਰੀਕੇ ਦੇ ਨਾਲ ਉਸ ਸਮੇਂ ਜਿਹੜੀਆਂ ਕੁਤਾਹੀਆਂ ਹੋਈਆਂ, ਗਲਤੀਆਂ ਹੋਈਆਂ, ਪੰਥ ਨੂੰ ਗੁੰਮਰਾਹ ਕੀਤਾ, ਤਾਂ ਕਿਸ ਤਰੀਕੇ ਦੀ ਸਜ਼ਾ ਉਹਨਾਂ ਨੂੰ ਦਿੱਤੀ ਜਾਣੀ ਚਾਹੀਦੀ ਹੈ। ਤਮਾਮ ਜਿਹੜੇ ਸਿੱਖ ਵਿਦਵਾਨ ਉੱਥੇ ਇਕੱਠੇ ਹੋਏ, ਸਾਡੇ ਨਾਲ ਸਰਬਜੀਤ ਸਿੰਘ ਸੋਹਲ ਨੇ ਗੱਲਬਾਤ ਕਰਦੇ ਕਿ ਮੀਟਿੰਗ ਦੇ ਅੰਦਰ ਕਿਸ ਕਿਸ ਮੁੱਦੇ ਤੇ ਚਰਚਾ ਹੋਈ, ਤਾਂ ਵੱਖ-ਵੱਖ ਜਿਹੜੇ ਵਿਦਵਾਨ ਪਹੁੰਚੇ ਸੀ, ਤਾਂ ਕਿਸ ਤਰ੍ਹਾਂ ਦੀਆਂ ਵਿਚਾਰਾਂ, ਕਿਸ ਤਰ੍ਹਾਂ ਦੀ ਸਾਂਝ ਪਾਈ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਜੀ ਫਤਿਹ।
ਸੋਹਲ ਸਾਹਿਬ, ਤੁਸੀਂ meeting ਦਾ ਹਿੱਸਾ ਸੀ ਉਸ meeting ਦਾ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ GianiRaghbirSingh ਦੀ ਅਗਵਾਈ ਦੇ ਹੇਠ ਸੱਦੀ ਗਈ ਸੀ meeting.
ਹਾਂਜੀ ਹਾਂਜੀ।
meeting ਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਵਿਚਾਰੀਆਂ ਗਈਆਂ ਨੇ ਕਿ ਕਿਸ ਤਰ੍ਹਾਂ ਦੀ ਸਜ਼ਾ ਸੁਖਬੀਰ ਬਾਦਲ ਨੂੰ ਮਿਲਣੀ ਚਾਹੀਦੀ ਹੈ?
ਉਹਦੇ 'ਚ ਕੁਲਦੀਪ ਸਿੰਘ ਜੀ ਬੜੀਆਂ ਵੇਖੋ, ਬੜਾ ਇਸ ਵਕਤ ਮੁੱਦੇ ਬੜੇ ਚਲੰਤ ਮਾਮਲੇ ਤੇ ਬੜੇ ਸਰਗਰਮੀਆਂ 'ਚ ਨੇ, ਸਾਰੀਆਂ ਦੀਆਂ ਚਿੰਤਾਵਾਂ ਵੀ ਨੇ, ਕੌਮ ਦੇ ਵਿੱਚ ਇਸ ਗੱਲ ਦੀ ਬੜੀਆਂ ਵਿਚਾਰਾਂ ਵੀ ਚੱਲ ਰਹੀਆਂ ਨੇ।
ਜੀ। ਹੂੰ
ਮਸਲੇ ਜਦੋਂ ਇੰਨੇ ਵੱਡੇ ਹੁੰਦੇ ਨੇ, ਸਾਰਿਆਂ ਨੂੰ ਉਸ ਗੱਲ ਦੀ ਚਿੰਤਾ ਹੁੰਦੀ ਆ।
ਬਿਲਕੁਲ।
ਸਿੰਘ ਸਾਹਿਬ ਵੀ ਇਸ ਮਸਲੇ 'ਤੇ ਬੜੇ ਗੰਭੀਰ ਨੇ।
ਹੂੰ
ਕੌਮ ਦੇ ਵਿੱਚੋਂ ਵੀ ਉਹਨਾਂ ਨੂੰ ਬੜੇ ਵੱਖਰੇ ਵੱਖਰੇ ਵਰਗਾਂ ਦੇ ਵਿੱਚੋਂ ਉਹਨਾਂ ਨੂੰ ਰਾਏ ਮਿਲਦੀਆਂ ਨੇ, ਦਿੰਦੇ ਨੇ, ਕੋਈ ਮਿਲ ਕੇ ਕਹਿੰਦੇ ਨੇ, ਕੋਈ ਲਿ ਲਿਖ ਕੇ ਭੇਜ ਰਿਹਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਹੋਣਾ ਚਾਹੀਦਾ।
ਹੂੰ ਬਿਲਕੁਲ।
ਕਿਉਂਕਿ ਪਿਛਲੇ ਸਮੇਂ ਤੋਂ ਜਦੋਂ ਇਹ ਸ਼ਿਕਾਇਤ ਆਈ ਸੀ, ਉਹਦੇ ਤਹਿਤ ਹੀ ਸਿੰਘ ਸਾਹਿਬ ਦੀ meeting ਤੋਂ ਬਾਅਦ ਜਦੋਂ ਹੋਈ ਤੇ ਤੀਹ ਅਗਸਤ ਨੂੰ ਜਿਹੜਾ ਸੀਗਾ ਉਹ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਸੀ।
ਹੂੰ ਜੀ।
ਉਸ ਤੋਂ ਬਾਅਦ ਅਜੇ ਜਿਹੜੀਆਂ ਸਜ਼ਾਵਾਂ ਬਣੀਆਂ ਉਹ ਅਜੇ ਪੈਂਡਿੰਗ ਚੱਲ ਰਹੀਆਂ।
ਹੂੰ
ਉਹਦੇ ਪ੍ਰਤੀ ਵਿਚਾਰਾਂ ਕਰਨ ਲਈ ਸਿੰਘ ਸਾਹਿਬ ਜੀ ਨੇ meeting ਕਾਲ ਕੀਤੀ ਸੀ। ਉਹਦੇ 'ਚ ਕਾਫੀ ਵਿਦਵਾਨਾਂ ਨੂੰ ਬੁਲਾਇਆ, ਕੁਝ ਪੱਤਰਕਾਰ ਸੀਗੇ, ਕੁਛ ਕੋਈ ਮੈਂਬਰ ਕੋਈ ਨਹੀਂ ਜਾ ਸਕੇ।
ਜੀ।
ਅਸੀਂ ਉੱਥੇ ਗਏ ਸੀਗੇ ਅਤੇ ਅਸੀਂ ਆਪਣੀਆਂ ਵਿਚਾਰਾਂ ਜਿਹੜੀਆਂ ਸਿੰਘ ਸਾਹਿਬ ਦੇ ਨਾਲ ਪਹਿਲਾਂ ਉਹਨਾਂ ਨੇ ਸਿੰਘ ਸਾਹਿਬ ਨੇ ਜਿਹੜਾ ਦੋਸ਼ ਪੱਤਰ ਸੀਗਾ ਜਿਹੜਾ ਦੂਸਰੇ ਧੜੇ ਵੱਲੋਂ ਦਿੱਤਾ ਗਿਆ ਸੀ, ਉਹ ਉਹਨਾਂ ਨੇ ਪੜ੍ਹ ਕੇ ਸੁਣਾਇਆ ਵੀ ਆਹ ਜਿਹੜੀਆਂ ਚਾਰ ਜਿਹੜੀਆਂ ਉਹਨਾਂ ਦੇ ਦੋਸ਼ ਲਾਏ ਨੇ ਉਹਦੇ ਤਹਿਤ, ਅਤੇ ਉਹ ਉਹਦੇ 'ਤੇ ਤੁਸੀਂ ਆਪਣੀ ਜਿਹੜੀਆਂ ਵਿਚਾਰਾਂ ਦੇਣੀਆਂ ਨੇ।
ਹੂੰ ਹੂੰ ਹੂੰ
ਅਤੇ ਉੱਦਣ ਸੱਤ ਦੇ ਕਰੀਬ ਸੀਗੇ ਜਿਹੜੇ ਵਿਚਾਰ ਸੀਗੇ।
ਕਿੰਨੇ ਕਿੰਨੇ ਵਿਦਵਾਨ ਸੀ ਜਿਹੜੇ ਪਹੁੰਚੇ ਉਸ meeting ਦੇ ਵਿੱਚ? ਹੂੰ
ਉਹਨਾਂ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਰਜਿੰਦਰ ਸਿੰਘ ਧਾਮੀ ਵੀ ਸੀਗੇ, ਉਹਦੇ 'ਚ ਸਰ ਹਰਸਿਮਰਨ ਸਿੰਘ ਅਨੰਦਪੁਰ ਸਾਹਿਬ ਤੋਂ ਸੀਗੇ, ਐਚ ਐਸ ਫੂਲਕਾ ਸੀਗੇ, ਪ੍ਰੋਫੈਸਰ ਅਮਰਜੀਤ ਸਿੰਘ ਗੁਰੂ ਨਾਨਕ ਯੂਨੀਵਰਸਿਟੀ ਦੇ ਹੈੱਡ ਨੇ ਉਹ ਨੇ, ਸਰ ਚਮਕੌਰ ਸਿੰਘ ਜਿਹੜੇ ਡਾਇਰੈਕਟਰ ਨੇ ਟੌਹੜਾ ਇੰਸਟੀਚਿਊਟ ਤੋਂ ਸੀ, ਪ੍ਰੋਫੈਸਰ ਜਸਵੀਰ ਕੌਰ ਪੰਜਾਬੀ ਯੂਨੀਵਰਸਿਟੀ ਤੋਂ ਸੀਗੇ।
ਹੂੰ ਹੂੰ ਹੂੰ
ਅਤੇ ਉਹਨਾਂ ਨੇ ਸਾਰਿਆਂ ਨੇ ਆਪਣੇ ਆਪਣੇ ਜਿਹੜੇ ਵਿਚਾਰ ਉਹ ਬੜੀ ਤਰਤੀਬ ਦੇ ਨਾਲ ਡਿਟੇਲ ਦੇ ਵਿੱਚ ਸਾਂਝੇ ਕੀਤੇ।
ਜਦੋਂ ਤੁਹਾਡੀ ਵਾਰੀ ਆਈ, ਜਦੋਂ ਤੁਹਾਡੇ ਵਿਚਾਰ ਸੁਣੇ ਗਏ, ਤਾਂ ਕਿਹੜੀਆਂ-ਕਿਹੜੀਆਂ ਅਹਿਮ ਗੱਲਾਂ ਤੁਸੀਂ ਜਥੇਦਾਰ ਸਾਹਿਬ ਦੇ ਧਿਆਨ ਦੇ ਵਿੱਚ ਲਿਆਂਦੀ ਹੈ, ਕਿਸ ਤਰੀਕੇ ਦੀ ਸਜ਼ਾ ਹੋਣੀ ਚਾਹੀਦੀ ਹੈ, ਕਿਹੜੇ-ਕਿਹੜੇ ਸਮੇਂ ਦੀਆਂ ਉਦਾਹਰਨਾਂ ਦਿੱਤੀਆਂ ਕਿ ਪਹਿਲਾਂ ਇਸ ਤਰ੍ਹਾਂ ਸਜ਼ਾ ਦਿੱਤੀ ਗਈ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਸੀ ਕਿ ਰਾਸ਼ਟਰਪਤੀ ਨੂੰ ਵੀ ਆ ਕੇ ਝੁਕਣਾ ਪਿਆ ਸੀ ਅਕਾਲ ਤਖਤ ਸਾਹਿਬ ਦੇ ਮੌਜੂਦਾ ਨੂੰ।
ਹਾਂ ਹਾਂ ਹਾਂਜੀ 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 ਉਹਦੇ 'ਚ ਕੁਲਦੀਪ ਸਿੰਘ ਜੀ ਪਹਿਲਾਂ ਤਾਂ ਹੋਈ ਸੀ ਗੱਲ ਵੀ ਜਿਹੜੀਆਂ ਉਸ ਦੀ meeting ਜਿੱਦਣ meeting ਹੋਣੀ ਸੀ ਛੇ ਛੇ ਤਰੀਕ ਨੂੰ, ਉਹ ਤੋਂ ਪਹਿਲਾਂ ਇੱਕ ਦੋ ਕੁਛ ਲੋਕਾਂ ਦੇ ਬਿਆਨ ਅਕਾਲੀ ਦਲ ਦੇ ਜ਼ਿੰਮੇਵਾਰ ਜਿਹੜੇ ਹੈਗੇ ਨੇ ਨੇਤਾ ਉਹਨਾਂ ਵੱਲੋਂ ਆਏ ਸੀ, meeting 'ਤੇ ਕਿੰਤੂ ਪਰੰਤੂ ਕੀਤਾ ਸੀ।
ਜੀ। ਹੂੰ ਹੂੰ
ਉਹਦੇ ਪ੍ਰਤੀ ਸਿੰਘ ਸਾਹਿਬ ਨੇ ਕਿਹਾ ਸੀ ਵੀ ਇਹ ਜਿਹੜੇ ਬਿਆਨ ਆਏ ਨੇ ਇਹ ਮੰਦਭਾਗੇ ਨੇ, ਨਹੀਂ ਸੀ ਹੋਣੇ ਚਾਹੀਦੇ, ਕਿਉਂਕਿ ਸਿੰਘ ਸਾਹਿਬ ਨੇ meeting ਬੁਲਾਈ ਅਤੇ ਇਹਨਾਂ ਨਾਲ ਇਹਨਾਂ ਦਾ ਨੋਟਿਸ ਲੈਣਾ ਚਾਹੀਦਾ ਜੀ, ਇਹਨਾਂ ਦਾ ਅਕਾਲੀ ਦਲ ਦੇ ਅਤੇ ਸ਼੍ਰੋਮਣੀ ਕਮੇਟੀ ਪ੍ਰਧਾਨ ਪਿੰਡ ਇਹਨਾਂ ਕੋਲ ਸਪਸ਼ਟੀਕਰਨ ਲੈਣਾ ਚਾਹੀਦਾ।
ਜੀ। ਹੂੰ
ਅਤੇ ਬਾਕੀ ਜਿਹੜਾ ਵੀ ਵਿਚਾਰਾਂ ਦੀਆਂ ਵੀ ਜਿਹੜੀਆਂ ਇਹ ਉਹਨਾਂ ਵੱਲੋਂ ਇੱਕ ਵਿਚਾਰ ਆਈ ਸੀ ਵੀ ਇੱਥੇ ਧਾਰਮਿਕ ਸਜ਼ਾਵਾਂ ਹੀ ਹੋਣੀਆਂ ਚਾਹੀਦੀਆਂ ਅਕਾਲ ਤਖਤ ਸਾਹਿਬ 'ਤੇ, ਜਿਹੜੀਆਂ ਧਾਮੀ ਸਾਹਿਬ ਨੇ ਕਿਹਾ ਸੀਗਾ।
ਹੂੰ ਬਿਲਕੁਲ।
ਪਰ ਉਹ 'ਚ ਇਹਨੇ ਵੀ ਅਕਾਲ ਤਖਤ ਸਾਹਿਬ ਇਹ ਮੀਰੀ ਪੀਰੀ ਦਾ ਪ੍ਰਤੀਕ ਆ।
ਹੂੰ
ਗੁਰੂ ਹਰਗੋਬਿੰਦ ਪਾਤਸ਼ਾਹ ਨੇ ਇਹਨਾਂ ਦੀ ਜਿਹੜੀ ਆ ਅਕਾਲ ਤਖਤ ਸਾਹਿਬ ਦੀ ਰਚਨਾ ਕੀਤੀ ਆ ਤੇ ਉਹਨਾਂ ਨੇ ਮੀਰੀ ਪੀਰੀ ਦੇ ਸਿਧਾਂਤ ਨੂੰ ਜਿਹੜਾ ਉਹ ਉਹ ਪ੍ਰਬਲ ਕੀਤਾ।
ਹੂੰ
ਮੀਰੀ ਪੀਰੀ ਦੀਆਂ ਦੋ ਸ੍ਰੀ ਕਿਰਪਾਨਾਂ ਗੁਰੂ ਸਾਹਿਬ ਨੇ ਪਹਿਨੀਆਂ।
ਜੀ।
ਉਸ ਤੋਂ ਪਹਿਲਾਂ ਜਿੱਥੇ ਕਿਤੇ ਗੁਰਦੁਆਰਾ ਸਾਹਿਬ 'ਚ ਕੀਰਤਨ ਦਰਬਾਰ ਹੁੰਦੇ ਸੀ ਬਾਣੀ ਦੇ, ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਤਖਤ ਦੀ ਰਚਨਾ ਕੀਤੀ ਆ, ਅਕਾਲ ਤਖਤ ਸਾਹਿਬ ਦੀ ਜਿਹੜਾ ਤਖਤ ਹੈ ਦੁਨਿਆਵੀ ਤਖਤ ਨੂੰ ਉੱਚਾ ਤਖਤ ਬਣਾਇਆ ਗਿਆ।
ਹੂੰ ਜੀ।
ਤੇ ਉੱਥੇ ਉਹਨਾਂ ਨੇ ਜਵਾਨੀ, ਉਹਨੇ ਘੋੜਸਵਾਰੀ ਤੇ ਜਿਹੜੇ ਰੁਤਬੇ ਵਾਲੇ ਉਹਨਾਂ ਨੂੰ ਉੱਥੇ ਮੰਗ ਕੀਤੀ ਵੀ ਇੱਥੇ ਇਸ ਵਕਤ ਹੁਣ ਤੁਸੀਂ ਜਵਾਨੀ, ਨੌਜਵਾਨ ਤੇ ਚੰਗੇ ਘੋੜੇ ਜਿਹੜੇ ਉਹ ਪੇਸ਼ ਕੀਤੇ ਜਾਣ, ਤਾਂ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਆਪਾਂ ਇਹਦਾ ਇਹ ਪ੍ਰਬੰਧ ਕਰੀਏ।
ਹੂੰ ਬਿਲਕੁਲ।
ਤੇ ਉਹ ਜਦੋਂ ਮੀਰੀ ਪੀਰੀ ਦਾ ਸਿਧਾਂਤ ਹੈ ਤਾਂ ਉੱਥੇ ਰਾਜਨੀਤੀ ਤੇ ਧਾਰਮਿਕ ਦੋਨੋਂ ਹੀ ਦੋਨੋਂ ਇਕੱਠੇ ਨੇ।
ਹੂੰ ਜੀ।
ਤੇ ਉਹਦੇ ਖੇਤਰ 'ਚ ਜਿਹੜੇ ਧਾਰਮਿਕ ਖੇਤਰ 'ਚ ਜਿਨ੍ਹਾਂ ਦੀਆਂ ਕੋਈ ਗਲਤੀਆਂ ਨੇ, ਗੁਨਾਹ ਹੁੰਦੇ ਨੇ, ਉਹਨਾਂ ਨੂੰ ਧਾਰਮਿਕ ਖੇਤਰ ਧਾਰਮਿਕ ਸਜ਼ਾ ਵੀ ਲਾਈ ਜਾਂਦੀ ਹੈ।
ਹੂੰ
ਤੇ ਜਿਹੜੇ ਰਾਜਨੀਤਿਕ ਨੇ, ਜਿਹੜੀਆਂ ਹੁਣ ਜਿੱਦਾਂ ਆਪਾਂ ਸੁਖਬੀਰ ਬਾਦਲ ਤੇ ਅਕਾਲੀ ਦਲ ਤੇ ਦੋਸ਼ ਲੱਗੇ ਨੇ, ਜਿਹੜੇ ਉਹਨਾਂ ਨੇ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਦਿੱਤੇ ਨੇ, ਪਰ ਉਹ ਉਹਦੇ ਦਰਮਿਆਨ ਸਾਰੀ ਉਹ ਅਕਾਲੀ ਦਲ ਦੀ ਸਰਕਾਰ ਸੀ।
ਹੂੰ ਹੂੰ ਬਿਲਕੁਲ।
ਇਹਨਾਂ ਸਰਕਾਰ ਦੇ ਦਰਮਿਆਨ ਸਾਰੀਆਂ ਗਲਤੀਆਂ ਹੋਈਆਂ ਨੇ, ਗੁਨਾਹ ਹੋਏ ਨੇ।
ਹੂੰ
ਗੁਨਾਹ ਬਾਰੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਜਿੱਦਾਂ ਨੂੰ ਸਜ਼ਾ ਲਗਾਈ ਸੀ ਕਿ ਉਹਨਾਂ ਨੇ ਫਸੀਲ ਤੋਂ ਬੋਲਿਆ ਸੀ ਕਿ ਤੁਹਾਡੇ ਵੱਲੋਂ ਜਿਹੜੇ ਗੁਨਾਹ ਗਲਤੀਆਂ ਹੋਈਆਂ, ਜਿਹਦੇ ਤਹਿਤ ਸੰਪਦਾ ਨੂੰ, ਸਾਡੀਆਂ ਸੰਸਥਾਵਾਂ ਨੂੰ, ਅਕਾਲੀ ਦਲ ਨੂੰ, ਲੋਕਾਂ ਨੂੰ ਵੀ ਬੜਾ ਇਹਦਾ ਜਿਹੜਾ ਉਹ ਨੁਕਸਾਨ ਹੋਈ ਹੈ, ਢਾਹ ਲੱਗੀ ਆ।
ਹੂੰ ਬਿਲਕੁਲ। ਢਾਹ ਲੱਗੀ ਹੈ। ਬਿਲਕੁਲ।
ਤੇ ਇਸ ਕਰਕੇ ਉਹਦੀਆਂ ਸਜ਼ਾਵਾਂ ਨੂੰ ਉਹਦੇ ਅਨੁਸਾਰ ਲੱਗਣੀਆਂ ਚਾਹੀਦੀਆਂ।
ਹੂੰ ਤੇ ਉਦਾਹਰਨਾਂ ਕਿਹੜੀਆਂ ਕਿਹੜੀਆਂ ਦਿੱਤੀਆਂ ਗਈਆਂ? ਤੁਸੀਂ ਨੇ ਉਦਾਹਰਨਾਂ ਵੀ ਦਿੱਤੀਆਂ ਸੀ ਕੁਝ।
ਉਹਦੇ ਸੀਗਾ ਹਾਂ ਹਾਂ ਉਹ 'ਚ ਵੀ ਅਸੀਂ ਕਿਹਾ ਪਿਛਲੇ ਸਮੇਂ 'ਚੋਂ ਉਦੋਂ ਪਹਿਲੀਆਂ ਉਦਾਹਰਨਾਂ ਬਹੁਤ ਨੇ, ਪਰ ਸਾਡੇ ਸਮੇਂ 'ਚ ਜਿਹੜੀਆਂ ਅਸੀਂ ਦੇਖੀਆਂ ਉਹ ਚੁਰਾਸੀ ਤੋਂ ਬਾਅਦ ਦੀਆਂ ਨੇ, ਜਦੋਂ ਕਿ ਹਰਿਮੰਦਰ ਸਾਹਿਬ 'ਤੇ ਹਮਲਾ ਹੋਣ ਤੋਂ ਬਾਅਦ ਉਸ ਵਕਤ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਸੀਗੇ, ਕਿਉਂਕਿ ਜਿਹੜੀਆਂ ਦੇਸ਼ ਦੀਆਂ ਫੌਜਾਂ ਨੇ ਉਹਨਾਂ ਦੇ ਕਮਾਂਡਰ ਇਨ ਚੀਫ ਜਿਹੜਾ ਉਹ ਆਪਣੇ ਭਾਰਤ ਦੇ ਰਾਸ਼ਟਰਪਤੀ ਹੁੰਦੇ ਆ।
ਹੂੰ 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 ਹੂੰ
ਇਹ ਤੇ ਫੌਜ ਵੱਲੋਂ ਹਮਲਾ ਹੋਇਆ, ਇਸ ਕਰਕੇ ਉਹਨਾਂ ਨੂੰ ਤਲਬ ਕੀਤਾ ਸੀਗਾ।
ਜੀ। ਪਹੁੰਚੇ ਸੀ ਫਿਰ ਉਹ
ਉਹ ਉਹ ਉਹ ਪਹੁੰਚੇ ਉਦੋਂ ਮਗਰੋਂ ਫਿਰ ਬਾਅਦ 'ਚ ਪੇਸ਼ ਹੋਏ, ਉੱਥੇ ਉਹਨਾਂ ਨੂੰ ਸਜ਼ਾ ਲੱਗੀ।
ਹੂੰ ਹੂੰ ਕਿਹੜੀ ਸਜ਼ਾ ਲੱਗੀ ਸੀ ਉਹਨਾਂ ਨੂੰ ਜੀ?
ਧਾਰ ਉਹਨਾਂ ਨੂੰ ਬੜੀਆਂ ਧਾਰਮਿਕ ਸਜ਼ਾਵਾਂ ਸੀਗੀਆਂ, ਉਹਨਾਂ ਦੇ ਬਾਣੀ ਦੀਆਂ ਦੂਸਰੀਆਂ ਲੱਗੀਆਂ, ਕਿਉਂਕਿ ਉਹਦੇ 'ਚ ਉਹ ਜ਼ਿੰਮੇਵਾਰ ਸਿੱਧੇ ਤੌਰ 'ਤੇ ਸੀ ਉਦੋਂ ਉਹ ਹੈਗੇ ਸੀ, ਲੇਕਿਨ ਪ੍ਰਧਾਨ ਮੰਤਰੀ ਦੀਆਂ ਪਾਵਰਾਂ ਹੁੰਦੀਆਂ ਨੇ।
ਹੂੰ ਹੂੰ
ਫਿਰ ਉਦੋਂ ਹੋਮ ਮਿਨਿਸਟਰ ਬੂਟਾ ਸਿੰਘ ਸੀਗੇ, ਕਿਉਂਕਿ ਉਹਨਾਂ ਨੇ ਜਦੋਂ ਮੁੜ ਕੇ ਅਕਾਲ ਤਖਤ ਸਾਹਿਬ ਦੀ ਜਦੋਂ ਦੁਬਾਰਾ ਬਣਾਇਆ ਗਿਆ ਨਾ, ਉਹਦੇ 'ਚ ਸਾਰਾ ਉਹਨਾਂ ਦੀ ਭੂਮਿਕਾ ਸੀ, ਜਦੋਂ ਕਿ ਬੈਨ ਲਗਾਇਆ ਸੀਗਾ।
ਹੂੰ ਹੂੰ
ਫਿਰ ਉਹਨੂੰ ਉਹਨੂੰ ਵੀ ਸਜ਼ਾਵਾਂ ਜਿਹੜੀਆਂ ਧਾਰਮਿਕ ਸਜ਼ਾਵਾਂ ਲੱਗੀਆਂ। ਸਰਦਾਰ ਸਰਜੀਤ ਸਿੰਘ ਬਰਨਾਲਾ ਮੁੱਖ ਮੰਤਰੀ ਸੀਗੇ, ਉਹਨਾਂ ਨੂੰ ਬੁਲਾਇਆ, ਆਏ ਨਹੀਂ ਸੀ, ਮਗਰੋਂ ਉਹਨਾਂ ਨੂੰ ਪੰਥ 'ਚੋਂ ਛੇਕ ਦਿੱਤਾ ਗਿਆ।
ਹੂੰ ਹੂੰ
ਇਹ ਸੰਤਾ ਸਿੰਘ ਨੂੰ ਛੇਕਿਆ, ਇੱਕ ਨਾਨਕਸਰੀਏ ਨਰਾਇਣ ਸਿੰਘ ਸੀ ਬਾਬਾ, ਉਹਨਾਂ ਨੂੰ ਛੇਕਿਆ।
ਹੂੰ ਹੂੰ
ਫਿਰ ਉਹ ਜਦੋਂ ਪੇਸ਼ ਹੋਏ ਨੇ ਤੇ ਉੱਥੇ ਜਦੋਂ ਸਰਦਾਰ ਸਰਜੀਤ ਸਿੰਘ ਬਰਨਾਲਾ ਪੇਸ਼ ਹੋਏ ਨੇ, ਉਹਨਾਂ ਨੂੰ ਉੱਥੇ ਥੰਮਲੇ ਨਾਲ ਬੰਨ੍ਹਿਆ, ਥੰਮ ਨਾਲ ਬੰਨ੍ਹ ਕੇ ਰੱਸੇ ਨਾਲ ਬੰਨ੍ਹਿਆ ਤੇ ਬੂਟਾ ਸਿੰਘ ਨੂੰ ਵੀ, ਤੇ ਉਹਨਾਂ ਦੇ ਗਲਾਂ 'ਚ ਫੱਟੀਆਂ ਪਾਈਆਂ ਗਈਆਂ ਸੀਗੀਆਂ, ਜਿਹੜੀਆਂ ਉਹਨਾਂ ਨੂੰ ਚਾਲੀ ਚਾਲੀ ਦਿਨ ਦੀ ਸਜ਼ਾ ਲੱਗੀ ਸੀ ਧਾਰਮਿਕ ਦੇ, ਜਿਹਦੇ 'ਤੇ ਉਹਨਾਂ ਕੋਲ ਐਸੇ ਲਿਖਿਆ ਸੀ ਕਿ ਮੈਂ ਪਾਪੀ ਤੋਂ ਬਖਸ਼ਣਹਾਰ।
ਹੂੰ ਹੂੰ ਹੂੰ
ਉਹ ਚਾਲੀ ਦਿਨ ਹੀ ਗਲ 'ਚ ਪਾ ਕੇ ਰੱਖਣੀ ਲਗਾਤਾਰ।
ਹੂੰ ਚਾਲੀ ਦਿਨ ਲਗਾਤਾਰ ਪਾਉਣੇ ਪਏ ਸੀ। ਹੂੰ
ਤੇ ਜਿੱਥੇ ਜਿਹੜੇ ਗੁਰਦੁਆਰਾ ਸਾਹਿਬ ਵਿੱਚ ਉਹ ਸੇਵਾ ਕਰਨ ਜਾਂਦੇ ਸੀ, ਉਹ ਉਹ ਪਾ ਕੇ ਸੇਵਾ ਕੀਤੀ ਉਹਨਾਂ ਨੇ, ਸੇਵਾ ਕੰਪਲੀਟ ਕੀਤੀ ਤੇ ਫਿਰ ਅਕਾਲ ਤਖਤ ਸਾਹਿਬ 'ਤੇ ਪੇਸ਼ ਹੋਏ। ਤੇ ਇਹ ਪਿਛਲੀਆਂ ਉਦਾਹਰਨਾਂ ਨੇ।
ਹੂੰ
ਉਸ ਤੋਂ ਪਹਿਲਾਂ ਹੁਣੇ ਰੀਸੈਂਟਲੀ ਵੀ ਜਦੋਂ ਮਹਾਰਾਜ ਦੇ ਸਰੂਪ ਜਿਹੜੇ ਸੀ ਨਾ ਜਿੱਥੇ ਪ੍ਰਿੰਟ ਹੁੰਦੇ ਨੇ, ਉੱਥੇ ਅੱਗ ਲੱਗ ਗਈ ਸੀਗੀ।
ਜੀ, ਹੂੰ
ਉਹ 'ਚ ਮਹਾਰਾਜ ਸਰੂਪ ਦੇ ਕਾਫੀ ਜਿਹੜੇ ਕੋਈ ਸਰੂਪ ਅਗਨ ਭੇਟ ਹੋਏ।
ਜੀ।
ਤੇ ਉਦੋਂ ਵੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਐਕਟਿੰਗ ਜਥੇਦਾਰ ਸੀ ਅਕਾਲ ਤਖਤ, ਉਹਨਾਂ ਨੂੰ ਉਸ ਵਕਤ ਸਾਰੀ ਐਗਜ਼ੈਕਟਿਵ ਪ੍ਰਧਾਨ ਸਮੇਤ ਉਹਨਾਂ ਉਹਨਾਂ ਨੂੰ ਸਜ਼ਾ ਲਾਈ ਸੀ।
ਹੂੰ ਹੂੰ
ਉਹਨਾਂ 'ਤੇ ਇਹ ਪਾਬੰਦੀ ਲਾ ਦਿੱਤੀ ਸੀ ਦੋ ਸਾਲ ਤੱਕ ਤੁਸੀਂ ਕੋਈ ਅਹੁਦੇਦਾਰ ਨਹੀਂ ਬਣੋਗੇ।
ਹੂੰ
ਅਜੇ ਉਹ ਤਾਂ ਸ਼੍ਰੋਮਣੀ ਕਮੇਟੀ ਦੀ ਸੀ, ਧਾਰਮਿਕ ਖੇਤਰ ਦੀ ਸੀ, ਪਰ ਉਹਨਾਂ ਦੇ ਅਹੁਦੇਦਾਰੀਆਂ 'ਤੇ ਵੀ ਉਹਨਾਂ 'ਤੇ ਪਾਬੰਦੀ ਲੱਗੀ ਸੀ।
ਜੀ। ਹੂੰ
ਇਸ ਕਰਕੇ ਇਹ ਜਿਸ ਤਰ੍ਹਾਂ ਦੇ ਗੁਨਾਹ ਵਾ, ਇਹ ਬਾਕੀ ਆ ਵੀ ਸਿੰਘ ਸਾਹਿਬ ਨੂੰ ਇਹ ਸਾਰੇ ਉਹਨਾਂ ਦੇ ਫੈਸਲੇ ਉਹਨਾਂ ਦੇ ਅਧਿਕਾਰ ਖੇਤਰ 'ਚ ਆਉਂਦੇ ਆ।
ਹੂੰ
ਸਿੰਘ ਸਾਹਿਬ ਜੀ ਇੱਥੇ ਜੋ ਵੀ ਫੈਸਲਾ ਕਰਨ ਉਹ ਕਰ ਸਕਦੇ ਆ।
ਤਾਂ meeting ਦੇ ਵਿੱਚ ਚਰਚਾ ਕੀ ਹੋਈ ਕਿ ਧਾਰਮਿਕ ਸਜ਼ਾ ਜਾਂ ਸਿਆਸੀ ਤੌਰ ਤੇ ਇੱਕ ਸਿਆਸੀ ਪਾਰਟੀ ਦਾ ਪ੍ਰਧਾਨ ਆ, ਭਾਵੇਂ ਕਿ ਉਹ ਕਿਹਾ ਜਾਂਦਾ ਕਿ ਇਹ ਕੌਮ ਦੀ ਪਾਰਟੀ ਸੀ ਜਿਹਨੇ ਸਭ ਤੋਂ ਵੱਧ ਨੁਕਸਾਨ ਕੀਤਾ ਪ੍ਰਧਾਨ ਨੇ, ਤਾਂ ਉਹ ਉਸ ਤਰੀਕੇ ਦੀ ਵੀ ਸਜ਼ਾ ਤੇ ਚਰਚਾ ਹੋਈ ਵੀ ਸਿਆਸੀ ਸਜ਼ਾ ਹੋਣੀ ਚਾਹੀਦੀ ਹੈ ਕਿ ਜਾਂ ਧਾਰਮਿਕ ਸਜ਼ਾ ਹੋਣੀ ਚਾਹੀਦੀ ਹੈ?
ਨਹੀਂ, ਉਹ ਹੋਈ ਤਾਂ ਜਿਹੜੀ ਆਪਾਂ ਪਹਿਲਾਂ ਚਰਚਾ ਕੀਤੀ ਉਹ ਸਿਆਸੀ ਦੀ ਵੀ ਤੌਰ 'ਤੇ ਹੋਈ।
ਹੂੰ
ਇਹ ਜਿਹੜਾ ਸਿਆਸੀ ਜਦੋਂ ਵੇਖੋ ਜੀ ਅਕਾਲੀ ਦਲ ਦਾ ਜਿਹੜਾ ਬਹੁਤ ਜਿਹੜੀ ਹੈਗੀ ਆ ਅਕਾਲ ਤਖਤ ਸਾਹਿਬ ਦੀ ਸਥਾਪਨਾ ਉੱਥੇ ਅਕਾਲੀ ਦਲ ਦੀ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਹੋਈ ਆ, ਅਤੇ ਉਹ ਜਿਹੜੀ ਆ ਉਹ ਸਾਰੇ ਲੋਕਾਂ ਦੀਆਂ ਭਾਵਨਾਵਾਂ ਨੇ, ਸਿੱਖਾਂ ਦੀਆਂ ਭਾਵਨਾਵਾਂ ਨੇ, ਸਿੱਖਾਂ ਦੀ ਸਿਆਸੀ ਤੌਰ 'ਤੇ ਅਕਾਲੀ ਦਲ ਤਰਜਮਾਨੀ ਕਰਦਾ ਰਿਹਾ।
ਹੂੰ ਹੂੰ ਹੂੰ
ਉਹਨਾਂ ਦੇ ਤਹਿਤ ਲੋਕੀ ਪੰ ਅੱਜ ਵੀ ਪੰਥ ਨੂੰ ਵੋਟਾਂ ਪਾਉਣ ਦੀ ਲੋਕੀ ਅਜੇ ਇਹਨਾਂ ਨੇ ਇਲੈਕਸ਼ਨ ਨਹੀਂ ਲੜ ਰਹੇ, ਲੇਕਿਨ ਪੁਰਾਣੇ ਜਿਹੜੇ ਸਿਰੇ ਅਕਾਲੀ ਨੇ ਉਹ ਪੁੱਛ ਰਹੇ ਨੇ ਅਸੀਂ ਤਾਂ ਅਕਾਲੀ ਦਲ ਨੂੰ ਤੱਕੜੀ ਨੂੰ ਵੋਟ ਪਾਉਣੀ ਕਿਹਨੂੰ ਪਾਈਏ।
ਹੂੰ ਹਾਂ ਲੋ ਹਾਂ ਲੋਕ ਲੋਕ ਸਸੋ ਪੰਚ ਪੈ ਗਏ।
ਲੋਕਾਂ 'ਚ ਇੰਨਾ ਪਿਆਰ ਸੀ। ਹਾਂ, ਲੇਕਿਨ ਅਕਾਲੀ ਦਲ ਦੀ ਵਾਗਡੋਰ ਜਦੋਂ ਤੋਂ ਇਹਨਾਂ ਦੇ ਕੋਲ ਆਈ ਆ, ਇਸ ਪਰਿਵਾਰ ਦੇ ਸੁਖਬੀਰ ਦਾ ਜਦੋਂ ਤੋਂ ਪ੍ਰਧਾਨ ਬਣਿਆ, ਇਹਨਾਂ ਨੇ ਬਹੁਤ ਨੁਕਸਾਨ ਕੀਤਾ।
ਹੂੰ
ਇਹਨਾਂ ਉਹ ਜਿਸ ਤਹਿਤ ਅਕਾਲੀ ਦਲ ਦੀ ਸਥਾਪਨਾ ਹੋਈ ਸੀ ਉਹ ਇਹਨਾਂ ਮੁੱਦੇ ਛੱਡਤੇ।
ਹੂੰ ਹੂੰ
ਸਿੱਖੀ ਦੇ ਮੁੱਦੇ ਜਿਹੜੀ ਸੀਗੀਆਂ, ਸਿੱਖ ਪਰੰਪਰਾਵਾਂ ਸੀਗੀਆਂ, ਉਹਦੇ 'ਚ ਜਿਹੜੇ ਪਹਿਲਾਂ ਜਿਹੜੇ ਅਕਾਲੀ ਹੁੰਦੇ ਸੀ ਉਹ ਬਾਣੀ ਬਾਣੇ ਵਾਲੇ ਹੁੰਦੇ ਸੀ, ਬਾਣੀ ਪੜ੍ਹਦੇ ਸੀ, ਨੀਲੀ ਪਗੜੀ ਵਾਲੇ। ਹੁਣ ਜਿਉਂ ਤੋਂ ਆਏ ਇਹਨਾਂ ਨੇ ਐਸ ਓ ਆਈ ਨੂੰ ਇੱਕ ਪ੍ਰਮੋਟ ਕੀਤਾ, ਆਲ ਇੰਡੀਆ ਸਿੱਖ ਫੈਡਰੇਸ਼ਨ ਨੂੰ ਇਹਨਾਂ ਨੇ ਖਤਮ ਕੀਤਾ।
ਹੂੰ ਬਿਲਕੁਲ ਖਤਮ ਕਰਤੀ ਆ।
ਉਹਦੇ ਮੁਕਾਬਲੇ 'ਤੇ ਐਸ ਓ ਬਣੇ ਜਿਹਦੇ 'ਚ ਟੈਟੂਆਂ ਵਾਲੇ, ਪ੍ਰੋਪਰਟੀ ਡੀਲਰ, ਵੱਡੀਆਂ ਗੱਡੀਆਂ ਵਾਲੇ ਸੀ।
ਹੂੰ ਹੂੰ ਬਿਲਕੁਲ।
ਜਦੋਂ ਤੋਂ ਅਕਾਲੀ ਦਲ ਦਾ ਜਿਹੜਾ ਥੱਲਿਓਂ ਨਰਸਰੀ ਬੰਦ ਹੋ ਗਈ ਨਾ, ਨਵੀਂ ਐਂਟਰੀ ਬੰਦ ਹੋ ਗਈ।
ਹੂੰ ਬਿਲਕੁਲ।
ਇੱਕ ਐਂਟਰੀ ਇਹਨਾਂ ਨੇ ਇੱਧਰੋਂ ਜਿਹੜੀ ਪੰਥ 'ਚ ਆਉਂਦੀ ਸੀ, ਆਲ ਇੰਡੀਆ ਸਿੱਖ ਫੈਡਰੇਸ਼ਨ ਦੇ ਪਲੇਟਫਾਰਮ ਤੋਂ ਆਉਂਦੀ ਸੀ, ਉਹ 'ਤੇ ਬੰਦ ਕਰਤਾ।
ਹੂੰ ਹੂੰ
ਇਹ ਇਹ ਨਰਸਰੀਆਂ ਨੇ ਆਪਣੇ ਪਰਿਵਾਰ ਨੂੰ ਬਣਾ ਲਿਆ। ਹਰ ਪਰਿਵਾਰ ਦਾ ਜਿਹੜਾ ਇੱਕ ਲੀਡਰ ਸੀ ਉਹਦਾ ਅਗਲਾ ਮੁੰਡਾ ਜਿਹੜਾ ਸੀਗਾ ਉਹਦੀ ਉਹ ਪਰਿਵਾਰ ਦੇ ਬਾਕੀ ਮੈਂਬਰ ਸੀ।
ਹੂੰ
ਜੇ ਉਹ ਜ਼ਿਲ੍ਹਾ ਪ੍ਰੀਸ਼ਦ ਲੜੇ ਪਰਿਵਾਰ ਦਾ ਮੈਂਬਰ ਲੜੇ, ਜੇ ਸ਼੍ਰੋਮਣੀ ਕਮੇਟੀ ਲੜੇ ਉਹ ਪਰਿਵਾਰ ਦਾ ਮੈਂਬਰ ਲੜੇ, ਸਰਪੰਚ ਬਣੇ ਤਾਂ ਪਰਿਵਾਰ ਦਾ ਮੈਂਬਰ।
ਹੂੰ
ਉਹ ਇਹਨਾਂ ਨੇ ਜਿਹੜਾ ਗਲਬਾ ਪਾ ਕੇ ਉਸ ਅਕਾਲੀ ਦਲ ਨੂੰ ਪਰਿਵਾਰਾਂ ਤੱਕ ਸੀਮਿਤ ਕਰਤਾ, ਉਹਨੇ ਬਹੁਤ ਨੁਕਸਾਨ ਕੀਤਾ।
ਹੂੰ ਹੂੰ ਕੋਈ ਇਸ ਤਰ੍ਹਾਂ ਦੀ ਵੀ ਚਰਚਾ ਚੱਲੀ, ਕਿਸੇ ਵਿਦਵਾਨ ਨੇ ਕਿਹਾ ਹੋਵੇ ਜਾਂ ਚਰਚਾ ਲੋਕਾਂ ਦੇ ਵਿੱਚ ਵੀ ਹੈ ਕਿ ਸਿਆਸੀ ਤੌਰ ਤੇ ਚੋਣ ਲੜਨ ਤੇ ਪਾਬੰਦੀ ਲੱਗਣੀ ਚਾਹੀਦੀ ਹੈ ਸੁਖਬੀਰ ਬਾਦਲ ਸਮੇਤ ਬਾਕੀ ਜਿਹੜੇ ਲੀਡਰ ਨੇ?
ਚਲੋ ਉਹਦੇ 'ਚ ਸਪੈਸੀਫਿਕ ਇਸ ਤਰ੍ਹਾਂ ਨਹੀਂ ਕਿਹਾ, ਉਹ 'ਚ ਅੱਛਾ ਇੱਕ ਵਿਦਵਾਨ ਸੀਗੇ ਪ੍ਰੈਸ ਸਾਹਿਬ, ਉਹਨਾਂ ਨੇ ਕਿਹਾ ਸੀ ਵੀ ਕੁਛ ਸਜ਼ਾਵਾਂ ਜਿਹੜੀਆਂ ਅਹੁਦੇਦਾਰੀਆਂ ਇਹਨਾਂ ਦੀਆਂ ਸਜ਼ਾ ਇਹਨਾਂ ਦੇ ਲੱਗਣੀ ਚਾਹੀਦੀਆਂ, ਇਹਨਾਂ ਨੂੰ ਕੋਈ ਅਹੁਦੇਦਾਰੀ ਨਾ ਲੈ ਸਕਣ, ਕੋਈ ਕਿਸੇ ਪਾਰਟੀ ਦੇ ਅਹੁਦੇ 'ਚ ਵੀ ਨਾ ਰਹਿ ਸਕਣ, ਇੱਦਾਂ ਦੀਆਂ ਸਜ਼ਾ।
ਹੂੰ ਹੂੰ ਬਸ ਸਿਰਫ ਵਰਕਰ, ਆਮ ਵਰਕਰ ਦੀ ਤਰ੍ਹਾਂ।
ਹਾਂ, ਇਹ ਇਹ ਹਾਂਜੀ।
ਤੇ ਉਹਦੇ 'ਚ ਇਹ ਸੀਗਾ ਵੀ ਜਿਹੜਾ ਅਕਾਲੀ ਦਲ ਪ੍ਰਤੀ ਜਿਹੜਾ ਨਾ ਇੱਕ ਜੀ ਅਕਾਲੀ ਦਲ ਪ੍ਰਤੀ ਸਾਰੇ ਬੜੇ ਚਿੰਤਤ ਸੀ ਕਿ ਅਕਾਲੀ ਦਲ ਦੀ ਹੋਂਦ ਖਤਮ ਨਹੀਂ ਹੋਣੀ ਚਾਹੀਦੀ, ਅਕਾਲੀ ਦਲ ਨੂੰ ਬਚਾਉਣਾ ਚਾਹੀਦਾ।
ਹੂੰ ਹੂੰ
ਅਕਾਲੀ ਦਲ ਸਾਡਾ, ਕਿਉਂਕਿ ਇਹ ਤਿੰਨ ਪੰਥ ਦੀਆਂ ਵੱਡੀਆਂ ਜਿਹੜੀਆਂ ਸਾਡੀਆਂ ਜਥੇਬੰਦੀਆਂ ਨੇ, ਸ਼੍ਰੀ ਅਕਾਲ ਤਖਤ ਸਾਹਿਬ ਇੱਕ ਵੱਡਾ ਸਾਡਾ ਸੰਸਥਾਨ ਸਥਾਨ ਹੈ, ਉਸ ਤੋਂ ਅੱਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਫਿਰ ShiromaniAkaliDal ਆ।
ਹੂੰ ਹੂੰ ਜੀ।
ਜੇ ਸੰਸਥਾਵਾਂ ਦੀ ਇਹ ਖਾਤਮਾ ਹੋ ਗਿਆ ਤਾਂ ਸਿੱਖਾਂ ਨੂੰ ਰਿਪਰੈਜ਼ੈਂਟ ਕੌਣ ਕਰੂਗਾ?
ਹਾਂ, ਬਿਲਕੁਲ।
ਇਸ ਕਰਕੇ ਹੁਣ ਵੀ ਚਿੰਤਾ ਫਿਰ ਇਹ ਵੀ ਹੋਇਆ ਵੀ ਅਕਾਲੀ ਦਲ ਦੀ ਭੂਮਿਕਾ ਜਿਹੜੀ ਆ, ਰੂਪਰੇਖਾ, ਇਹਨੂੰ ਇਹਨੂੰ ਰੀਆਰਗੇਨਾਈਜ਼ ਕਰ ਲਈ।
ਹੂੰ
ਇਹਦੇ ਇਹਦੇ 'ਤੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹ ਇੱਥੇ ਫੈਸਲਾ ਕਰਕੇ ਇਹਨੂੰ ਇੱਥੋਂ ਭੂਮਿਕਾ ਬਣਾਉਣ।
ਹੂੰ
ਇੱਥੇ ਇੱਕ ਇਹ ਵੀ ਵਿਚਾਰ ਹੋਈ ਕਿ ਇਹ 'ਤੇ ਇੱਕ ਕਮੇਟੀ ਬਣਾਈ ਜਾਵੇ, ਜਿਹੜੇ ਬਹੁਤ ਪੁਰਾਣੇ ਸਿਰਧ ਹੋਣ, ਜਿਨ੍ਹਾਂ ਦੇ ਐਕਸਪੀਰੀਅੰਸ ਐਂਡ ਹੋਣ, ਜਿਨ੍ਹਾਂ ਦਾ ਸਟੇਟਸ 'ਚ ਹੋਵੇ, ਉਹ ਇੱਕ ਕਮੇਟੀ ਪੰਜ ਮੈਂਬਰੀ, ਗਿਆਰਾਂ ਮੈਂਬਰੀ, ਜ਼ਿਆਦਾ ਵੀ ਹੋ ਸਕਦੀ ਆ, ਉਹਦੀ ਬਣਾ ਕੇ ਅਤੇ ਉਹ ਜਿਹੜੇ ਬਣਨ ਉਹ ਆਪਣੇ ਆਪ ਅਹੁਦੇਦਾਰ ਨਾ ਹੋਣ, ਕੋਈ ਬਣ ਸਕਣ।
ਹੂੰ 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 ਜੀ। ਹੂੰ
ਉਹ ਇੱਕ ਕਮੇਟੀ ਬਣਾ ਕੇ ਉੱਥੇ ਸਾਰਾ ਕਮੇਟੀ ਦੀ ਜਿਹੜੀ ਆ ਰੂਪਰੇਖਾ ਬਣਾਈ ਜਾਵੇ, ਉਹਦਾ ਸਿਧਾਂਤ ਬਣਾਇਆ ਜਾਵੇ, ਉਹਦੀ ਪਾਲਿਸੀਆਂ ਬਣਾਈਆਂ ਜਾਣ, ਉਹਦਾ ਉਹਦਾ ਜਿਹੜਾ ਢਾਂਚਾ ਬਣਨ ਉਹਦੇ ਬਾਰੇ ਵਿਚਾਰਾਂ ਕੀਤੀਆਂ ਜਾਣ, ਉਹਨੂੰ ਰੀਅਲ ਅਤੇ ਉੱਥੇ ਜਿਹੜੀ ਭਰਤੀ ਕਰਨੀ ਆ ਸ਼ੁਰੂ ਕੀਤੀ ਜਾਵੇ, ਜਿੱਦਾਂ ਅਕਾਲੀ ਦਲ ਦੇ ਸਿਧਾਂਤ 'ਚ ਹੁੰਦੀ ਆ, ਪੰਜ ਸਾਲ ਬਾਅਦ ਭਰਤੀ ਹੁੰਦੀ ਆ, ਉਹ ਭਰਤੀ ਉੱਥੇ ਕੀਤੀ ਜਾਵੇ ਅਤੇ ਨਵਾਂ ਅਕਾਲੀ ਦਲ ਦੀ ਲੋਕਾਂ ਦੇ ਵਿੱਚ ਜਿਹੜੇ ਲੋਕਾਂ ਦੇ ਨਾਲ ਸਹਿਮਤ ਨੇ, ਜਿਹੜੇ ਲੋਕਾਂ ਦੇ ਨੁਮਾਇੰਦੇ ਨੇ, ਉਹਨਾਂ ਨੂੰ ਉਹਨਾਂ ਦਾ ਅਕਾਲੀ ਦਲ ਬਣਾਇਆ ਜਾਵੇ, ਨਾ ਕਿ ਆਹ ਪਰਿਵਾਰਾਂ ਦਾ ਜਿਹੜਾ ਬਣ ਗਿਆ, ਇਹਨਾਂ ਪਰਿਵਾਰਾਂ ਤੋਂ ਖਹਿੜਾ ਛਡਾਇਆ ਜਾਵੇ ਅਕਾਲੀ ਦਲ।
ਹੂੰ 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 ਜੀ। ਹੂੰ ਹੂੰ ਇਹ ਵੀ ਚਰਚਾ ਹੋਈ ਹੈ ਕਿ ਪਰਿਵਾਰਵਾਦ ਨੇ ਬਹੁਤ ਵੱਡਾ ਨੁਕਸਾਨ ਕੀਤਾ ਇਸ ਪਾਰਟੀ ਦਾ, ਸਭ ਤੋਂ ਖੇਤਰੀ ਪਾਰਟੀ ਸੀ, ਮੋਰਚਿਆਂ ਚੋਂ ਨਿਕਲੀ ਪਾਰਟੀ ਸੀ, ਕੁਰਬਾਨੀਆਂ ਬਹੁਤ ਦਿੱਤੀਆਂ ਜਿਹੜੇ ਆਗੂ ਸੀ ਪਹਿਲਾਂ।
ਹਾਂਜੀ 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 ਤੁਸੀਂ ਦੇਖੋ ਕੁਲਦੀਪ ਜੀ, ਜਦੋਂ ਤੋਂ ਅਕਾਲੀ ਦਲ ਦੀ ਹੋਂਦ ਪਰਿਵਾਰਾਂ ਤੱਕ ਆਈ ਆ, ਉਦੋਂ ਬਾਅਦ ਕਦੀ ਕੋਈ ਮੋਰਚਾ ਨਹੀਂ ਲੱਗਿਆ, ਕਿਉਂਕਿ ਚੁਰਾਸੀ ਤੋਂ ਬਾਅਦ ਤੁਸੀਂ, ਕਿਉਂਕਿ ਪਹਿਲਾਂ ਲੋਕਾਂ ਦੇ ਵਿੱਚ ਜਜ਼ਬਾ ਸੀਗਾ, ਭਾਵਨਾ ਵਾਲੇ ਹੁੰਦੇ ਸੀ।
ਹੂੰ ਹਾਂ, ਬਿਲਕੁਲ ਨਹੀਂ ਲੱਗਿਆ। ਹੂੰ
ਹੁਣ ਆ ਜਿਹੜੇ ਆਏ ਭਾਵਨਾ, ਇਹ ਤਾਂ ਸਾਰੇ ਬਿਜ਼ਨਸ ਵਾਲੇ ਨੇ।
ਹੂੰ
ਇਹ ਤਾਂ ਸਾਰੇ ਤੁਸੀਂ ਜਦੋਂ ਇੱਕ ਐਮ ਐਲ ਏ ਬਣਦਾ ਉਦੋਂ ਬਾਅਦ ਤੁਸੀਂ ਇਹਨਾਂ ਦੀਆਂ ਪ੍ਰੋਪਰਟੀਆਂ ਬਾਰੇ ਕਿਤੇ ਦੇਖੋ ਵੀ ਇੱਕ ਇੱਕ ਐਮ ਐਲ ਏ ਜਿਹੜੇ ਆ ਸਾਡੇ ਸਾਡੇ ਨੇਤਾ ਰਹੇ ਨੇ, ਇਹ ਇੰਨੇ ਵੱਡੇ ਤੇ ਕਰੋੜਾਂ ਤੋਂ ਹਜ਼ਾਰਾਂ ਹਜ਼ਾਰਾਂ ਕਰੋੜਪਤੀ ਨੇ ਸਾਰਿਆਂ ਦੇ।
ਬਿਲਕੁਲ।
ਇਸ ਤਰ੍ਹਾਂ ਦੀ ਚਰਚਾ ਲੋਕਾਂ 'ਚ ਆ ਰਹੀ ਹੈ ਵੀ ਇਹ ਐਮ ਐਲ ਏ ਨੂੰ ਕੀ ਕੀ ਕਿੱਥੋਂ ਕਿਸ ਤਰ੍ਹਾਂ ਪੈਸੇ ਆ ਰਹੇ ਨੇ, ਕੌਣ ਆ ਰਹੇ ਨੇ।
ਹੂੰ ਬਿਲਕੁਲ।
ਅਤੇ ਹਾਂ, ਅਤੇ ਜਦੋਂ ਉਹ ਉਹ ਸਾਰੇ ਬ ਹੈਗੇ ਸੀ ਬੜੇ ਸਾਦੇ ਅਤੇ ਜਿਹੜੇ ਲੋਕਾਂ 'ਚ ਰਹਿੰਦੇ ਸੀ, ਬਾਣੀ ਪਣੇ ਲੋਕਾਂ ਦੇ ਵਿਚਰਦੇ ਸੀ ਅਤੇ ਉਹਨਾਂ ਦਾ ਜੀਵਨ ਹੈ, ਅਤੇ ਉਹ ਜਦੋਂ ਜਾਂਦੇ ਸੀ ਉਹ ਮੋਰਚਿਆਂ ਲਈ ਵੀ ਤਿਆਰ ਰਹਿੰਦੇ ਸੀ।
ਅਜਿਹੀ ਕਿਹੜੀ ਗਿੱਦੜ ਸਿੰਘੀ ਇਹਨਾਂ ਕੋਲ? ਹੂੰ ਹੂੰ ਹੂੰ
ਹੁਣ ਆਹ ਜਿਹੜੇ ਬਿਜ਼ਨਸਮੈਨ ਨੇ, ਇਹ ਤਾਂ ਇਹ ਤਾਂ ਸਿਰਫ ਜਹਾਜ਼ਾਂ ਦੇ ਸਫ਼ਰ ਕਰਨ ਵਾਲੇ ਆ।
ਹੂੰ
ਇਹ ਜੇ ਇਹ ਪਾਰਟੀ ਲਈ ਨਾ ਤਾਂ ਇਹ ਕੋਈ ਤਸ਼ੱਦਦ ਸਹਿ ਸਕਦੇ ਆ, ਨਾ ਕੋਈ ਮੋਰਚਾ ਲਾ ਸਕਦੇ, ਨਾ ਇਹ ਜੇਲ੍ਹ 'ਚ ਜਾ ਸਕਦੇ।
ਹੂੰ ਬਿਲਕੁਲ।
ਜਦੋਂ ਤੋਂ ਇਹ ਪਰਿਵਾਰਵਾਦ ਆਇਆ, ਜਦੋਂ ਇਹਨਾਂ ਆਪਣੇ ਪਰਿਵਾਰਾਂ 'ਚ ਅਕਾਲੀ ਦਲ ਨੂੰ ਵਾੜ ਲਿਆ, ਉਦੋਂ ਤੋਂ ਲੈ ਕੇ ਅਕਾਲੀ ਦਲ ਦੀ ਸ਼ਾਖ ਦਿਨੋਂ ਦਿਨ ਘਟਦੀ ਗਈ ਆ।
ਹੂੰ ਹੂੰ
ਅਤੇ ਅੱਜ ਤੁਸੀਂ ਵੇਖੋ, ਅੱਜ ਉਹ ਤਿੰਨ ਐਮ ਐਲ ਏ ਤੋਂ ਦੋ ਐਮ ਐਲ ਏ 'ਤੇ ਆ ਗਈ, ਇੱਕ ਮੈਂਬਰ ਪਾਰਲੀਮੈਂਟ ਬਣਿਆ।
ਬਿਲਕੁਲ। ਹੂੰ ਹੂੰ
ਕਿੱਥੇ ਸਰਕਾਰਾਂ ਦੇ ਪਚਾਨਵੇਂ ਪਚਾਨਵੇਂ ਐਮ ਐਲ ਏ ਬਣੇ, ਤੇਰ੍ਹਾਂ ਤੇਰ੍ਹਾਂ ਅਸੀਂ ਜਿਹੜੇ ਪਾਰਲੀਮੈਂਟ ਦੀਆਂ ਤੇਰਾਂ ਸਾਡੇ ਐਮ ਪੀ ਬਣਦੇ ਰਹੇ, ਸੱਤਰ 'ਚ ਆ ਕੇ ਨੌ ਮੈਂਬਰ ਪਾਰਲੀਮੈਂਟ ਉਹ ਬਣੇ ਸੀ ਜਿਹੜੇ ਸਾਡੇ ਦਿੱਗਜ ਲੀਡਰ ਸੀਗੇ।
ਹੂੰ ਹੂੰ ਹੂੰ
ਉਦੋਂ ਟੌਹੜਾ ਸਾਹਿਬ ਬਣੇ, ਦੇਵ ਸਿੰਘ ਤਲਵੰਡੀ ਬਣੇ, ਜਥੇਦਾਰ ਮੋਹਨ ਸਿੰਘ ਤੋੜ ਬਣੇ, ਇਹ ਮਹਿੰਦਰ ਸਿੰਘ ਸਾਈਆਂ ਵਾਲਾ ਬਣੇ, ਭਗਤ ਸਿੰਘ ਬਾਦਲ ਬਣੇ, ਸਾਹਿਬ ਬਸੰਤ ਸਿੰਘ ਖਾਲਸਾ ਬਣੇ, ਧੰਨਾ ਸਿੰਘ ਗੁਲਸ਼ਨ ਬਣੇ।
ਹੂੰ ਹੂੰ ਹੂੰ
ਇਹ ਵੇਖੋ ਇਹ ਕਿੱਡੇ ਵੱਡੇ ਸੀ, ਉਹਨਾਂ ਦਾ ਸਟੇਟਸ ਕਿੰਨਾ ਵੱਡਾ ਸੀ।
ਬਹੁਤ ਬਿਲਕੁਲ ਸਹੀ।
ਹੁਣ ਅਸੀਂ ਕਿਤੇ ਦੇਖੋ, ਹੁਣ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕਿਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਸੀ, ਸਰਕਾਰ ਕੰਬਦੀ ਸੀ ਜਦੋਂ ਉਹਨਾਂ ਦਾ ਬਿਆਨ ਆਉਂਦਾ ਸੀ ਯੂ ਐਨ ਓ ਤੱਕ, ਵਰਲਡ ਓਵਰ ਤੱਕ।
ਹੂੰ ਬਿਲਕੁਲ ਕੰਮ ਤੇ ਸੀ। ਹੂੰ
ਤੇ ਹੁਣ ਜਦੋਂ ਇਹ ਮੈਮੋਰੰਡਮ ਦਿੰਦੇ, ਉੱਥੇ ਡੀ ਸੀ ਮੈਮੋਰੰਡਮ ਲੈਣ ਨੂੰ ਤਿਆਰ ਨਹੀਂ।
ਹਾਂ,
ਇਹਦਾ ਮਤਲਬ ਸਾਡਾ ਸਟੇਟਸ ਉਹ ਉਹ ਘਟਿਆ, ਉਹ ਘਟਿਆ ਘਟਿਆ ਨਹੀਂ ਗਾ, ਅਸੀਂ ਘਟਾਇਆ।
ਡਾਊਨ ਗਿਆ, ਘਟਿਆ, ਨਿਗਾਰ ਵੱਲ ਗਿਆ। ਹੂੰ ਉਹ ਗਲਤੀਆਂ ਹੋਈਆਂ ਜਦੋਂ ਉਹ ਸਿਧਾਂਤ ਤੋਂ ਭੱਜ ਗਏ।
ਹਾਂ, ਅਸੀਂ ਅਸੀਂ ਉਸ ਹਾਂ ਅਸੀਂ ਸ਼੍ਰੋਮਣੀ ਕਮੇਟੀ 'ਚ ਵੀ ਅਸੀਂ ਜਿਹੜੀ ਹੈ ਨਾ ਸਿਆਸਤ ਨੂੰ ਭਾ ਭਾਰੀ ਕਰ ਦਿੱਤਾ।
ਹਾਂ।
ਸਾਰੇ ਫੈਸਲੇ ਉੱਥੇ ਲ ਸਿਆਸਤ ਅਨੁਸਾਰ ਹੋਣ ਲੱਗ ਪਏ। ਉੱਥੇ ਦੀ ਉਹਨਾਂ ਨੂੰ ਪਤਾ ਲੱਗ ਗਿਆ ਵੀ ਇੱਥੇ ਤਾਂ ਬਹੁਤ ਮੌਜਾਂ ਹੀ ਨੇ।
ਹੂੰ
ਇਸ ਕਰਕੇ ਉਹਦਾ ਨੁਕਸਾਨ ਜਿਹੜਾ ਸ਼੍ਰੋਮਣੀ ਕਮੇਟੀ ਦਾ ਵੀ, ਸਾਡੀਆਂ ਸੰਸਥਾਵਾਂ ਦਾ ਹੋਇਆ, ਸਾਡੇ ਨੌਜਵਾਨਾਂ ਦਾ ਹੋਇਆ, ਉਹ ਉਹ ਬਹੁਤ ਸਾਨੂੰ ਉਹਦਾ ਘਾਟਾ ਪਿਆ।
ਹੂੰ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੀ ਉਸ ਮੀਟਿੰਗ ਦੇ ਵਿੱਚ ਸੀ, ਤਾਂ ਹਰਜਿੰਦਰ ਸਿੰਘ ਧਾਮੀ ਨੇ ਕਿਹੜੇ ਵਿਚਾਰ ਰੱਖੇ ਨੇ, ਉਹਨਾਂ ਨੇ ਕੀ ਕਿਹਾ, ਕਿਸ ਤਰੀਕੇ ਦੀ ਸਜ਼ਾ ਹੋਣੀ ਚਾਹੀਦੀ ਹੈ, ਕੀ ਕਹਿੰਦੇ ਸੀ ਉਹ,
ਹਾਂਜੀ, ਧਾਮੀ ਸਾਹਿਬ ਨੇ ਤੇ ਪਹਿਲਾਂ ਥੋੜ੍ਹਾ ਜਿਹਾ ਕਿੰਤੂ ਪਰੰਤੂ ਕੀਤਾ ਸੀ ਵੀ ਅੱਜ ਦੀ ਮੀਟਿੰਗ 'ਚ ਇਹਨਾਂ ਨੂੰ ਬੁਲਾਉਣਾ ਨਹੀਂ ਸੀ ਚਾਹੀਦਾ ਜੀ, ਵੀ ਇਹ ਵਿਰੋਧੀ ਨੇ।
ਕੀ ਕਿਹਾ ਹੂੰ ਹੂੰ ਨਹੀਂ ਨਹੀਂ, ਐਸਜੀਪੀਸੀ ਦਾ ਪ੍ਰਧਾਨ ਕਿੰਤੂ ਪਰੰਤੂ ਕਰ ਸਕਦਾ ਜਦੋਂ ਮੀਟਿੰਗ ਉਹ ਜਥੇਦਾਰ ਸਾਹਿਬਾਨ ਦੀ।
ਅਤੇ ਪਰ ਉਹ ਸਿੰਘ ਸਾਹਿਬ ਨੇ ਅਤੇ ਉਸ ਨਹੀਂ ਨਹੀਂ ਕਰਨਾ ਚਾਹੀਦਾ ਨਹੀਂ ਸੀ। ਪਹਿਲੀ ਗੱਲ ਤਾਂ ਉਹਨਾਂ ਦਾ ਆਉਣਾ ਹੀ ਸੀ ਜਿਹੜਾ ਵੀ ਚਲੋ ਤੇ ਸਿੰਘ ਸਾਹਿਬ ਨੇ ਬੁਲਾਏ ਆਏ ਉਹ ਵੀ ਉਹ ਪਹਿਲਾਂ ਲੱਗਦਾ ਵੀ ਆਉਣ ਜੇ, ਪਰ ਆਏ ਇੰਨਾ ਹੋ ਗਿਆ ਵੀ ਉਹਨਾਂ ਦੀ ਹਾਜ਼ਰੀ ਦੇ ਵਿੱਚ ਹੀ ਸਾਰੇ ਵਿਦਵਾਨਾਂ ਨੇ ਆਪਣੇ ਵਿਚਾਰ ਜਿਹੜੇ ਚੰਗੇ ਦਿੱਤੇ ਨੇ।
ਹੂੰ ਹੂੰ ਹੂੰ
ਉਹਨਾਂ ਨੂੰ ਇਹ ਤੋਂ ਇਹ ਗਿਆਨ ਹੋ ਗਿਆ ਵੀ ਲੋਕਾਂ ਦੇ ਵਿਚਾਰ ਬੜੇ ਸਰਲ ਸਾਦੇ ਨੇ, ਵੀ ਇਹ ਇਹ ਅਕਾਲੀ ਦਲ ਦੇ ਗੁਨਾਹਾਂ ਦੇ ਖਿਲਾਫ ਨੇ, ਅਕਾਲੀ ਦਲ ਨੂੰ ਮਾਫੀ ਦੇ ਹੱਕ 'ਚ ਨਹੀਂ ਹੈਗੇ, ਇਹ ਗੁਨਾਹਾਂ ਦੀ ਸਜ਼ਾ ਦੇਣ ਦੇ ਹੱਕ 'ਚ ਨੇ।
ਹੂੰ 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 ਹੂੰ
ਵੀ ਪਰ ਇਹ ਇਹ ਵੀ ਚਿੰਤਾ ਵਾ ਵੀ ਅਕਾਲੀ ਦਲ ਵੀ ਆਪਣਾ ਸਾਡਾ ਬਰਕਰਾਰ ਰਹਿਣਾ ਚਾਹੀਦਾ। ਤਾਂ ਉਹਨਾਂ ਨੇ ਕਿਹਾ ਸੀ ਵੀ ਧਾਰਮਿਕ ਸਜ਼ਾਵਾਂ ਹੋਣੀਆਂ ਚਾਹੀਦੀਆਂ।
ਹੂੰ
ਇਹ ਤੇ ਨਹੀਂ, ਸਾਰਿਆਂ ਨੇ ਆਪਣੇ ਆਪਣੇ ਵਿਚਾਰ ਸਾਰੇ ਕੱਟ ਦਿੱਤੇ ਆ।
ਹੂੰ
ਅਤੇ ਪਰ ਉਹ ਜਿੱਦਾਂ ਮੈਂ ਸਮਝਦਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦਾ ਜਿਹੜਾ ਸਟੇਟਸ ਆ, ਉਹ ਇਸ ਵਕਤ ਮੌਜੂਦਾ ਹਾਲਾਤ 'ਚ ਉਹ ਸਟੇਟਸ ਓਨਾ ਵੱਡਾ ਨਹੀਂ ਜਿੰਨਾ ਕਿ ਸ਼੍ਰੋਮਣੀ ਕਮੇਟੀ ਦੇ ਪਹਿਲੇ ਪ੍ਰਧਾਨਾਂ ਦਾ ਰਿਹਾ।
ਹੂੰ ਹੂੰ
ਉਹ ਇਸ ਵਕਤ ਉਹਨਾਂ ਨੂੰ ਉਹਨਾਂ ਦੀ ਛਵੀ ਇੰਨੀ ਨਹੀਂ ਹੈਗੀ। ਉਹ ਉਹਨਾਂ ਨੂੰ ਲੱਗਦਾ ਸੀ ਅਜੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨਾਲੋਂ ਵੱਡਾ। ਜੇ ਇਸ ਵਕਤ ਧਾਮੀ ਸਾਹਿਬ ਦੇ ਵਿੱਚ ਗੁਰਮਤ, ਉਹਨਾਂ ਵਿੱਚ ਸਹਿਚਾਰ, ਉਹਨਾਂ ਦਾ ਜਜ਼ਬਾ ਹੋਵੇ, ਉਹ ਉਹ ਤਾਂ ਇੱਕ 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 ਹਫ਼ਤੇ ਦੇ ਵਿੱਚ ਮਸਲਾ ਹੱਲ ਕਰ ਸਕਦੇ ਆ।
ਹੂੰ ਹੂੰ ਹੂੰ
ਉਹ ਜਾ ਕੇ ਸੁਖਬੀਰ ਜਿਹੜੇ ਅਕਾਲੀ ਦਲ ਆਪਣੀ ਜੋ ਕੋਰ ਕਮੇਟੀ ਆ, ਉੱਥੇ ਜਾ ਕੇ ਬੜੀ ਰਿਐਲਿਟੀ 'ਚ ਜੋ ਅਸਲੀਅਤ ਆ, ਜੋ ਸਾਡੀਆਂ ਪਰੰਪਰਾਵਾਂ ਨੇ, ਜੋ ਸਾਡੀ ਮਰਿਆਦਾ, ਉਹਦੇ ਬਾਰੇ ਉਹ ਵਿਚਾਰ ਕਰਕੇ ਕਹਿ ਸਕਦੇ ਨਹੀਂ ਜੀ ਸਾਡੀ ਜ਼ਿੰਮੇਵਾਰੀ ਆਹ ਬਣਦੀ ਆ, ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਹਿਣਾ, ਅਸੀਂ ਅਕਾਲੀ ਦਲ ਦਾ ਅਕਾਲ ਤਖਤ ਸਾਹਿਬ ਦਾ ਹਰ ਹੁਕਮ ਮੰਨਣਾ, ਇਹ ਹੁਕਮ ਮੰਨਣਾ ਇਹ ਸਾਡੀ ਇਹ ਗੁਰੂ ਨੇ ਸਾਨੂੰ ਬਖਸ਼ਿਆ ਕੀਤਾ।
ਹੂੰ ਹੂੰ ਹੂੰ
ਉਹ ਪਰ ਉਹਨਾਂ 'ਚ ਪਤਾ ਨਹੀਂ ਕਿਉਂ ਨਹੀਂ ਉਹ ਮਸਲੇ ਨੂੰ ਹੱਲ ਕਰਨ ਵਾਸਤੇ ਨਹੀਂ, ਉਹ ਮਸਲੇ ਨੂੰ ਉਹਨਾਂ ਉਲਝਾਉਣ ਦੇ ਵਿੱਚ ਮੈਨੂੰ ਜ਼ਿਆਦਾ।
ਔਰ ਜਿਸ ਤਰ੍ਹਾਂ ਹੁਣ ਅਕਾਲੀ ਦਲ ਦੇ ਲੀਡਰ ਜਥੇਦਾਰ ਸਾਹਿਬਾਨਾਂ ਬਾਰੇ ਬਿਆਨਬਾਜ਼ੀ ਕਰਦੇ ਨੇ, ਸਰਨੇ ਨੇ ਕੀਤੀ ਬਿਆਨਬਾਜ਼ੀ, ਸਰਨੇ ਭਰਾ ਨੇ ਜਿਹੜੇ ਉਸ ਬਲਟੋਹੇ ਨੇ ਕੀਤੀ, ਉਹ ਰੋਕ ਸਕਦੇ ਨੇ ਕੋਰ ਕਮੇਟੀ ਜਾ ਕੇ ਵੀ ਭਾਈ ਆਪਣੀ ਪਾਰਟੀ ਦਾ ਕੋਈ ਲੀਡਰ ਕਿੰਤੂ ਪਰੰਤੂ ਨਾ ਕਰੇ ਜਥੇਦਾਰ ਸਾਹਿਬਾਨਾਂ ਬਾਰੇ, ਖਾਸ ਕਰਕੇ ਅਕਾਲ ਤਖਤ ਸਾਹਿਬ ਤੋਂ ਫੈਸਲਾ ਹੁੰਦਾ, ਸਿੰਘ ਸਾਹਿਬਾਨਾਂ ਦੀ meeting ਹੁੰਦੀ ਹੈ, ਫਿਰ ਸਾਰੇ ਇੱਕ ਫੈਸਲਾ ਬਣ ਜਾਂਦਾ ਉਹ।
ਹਾਂਜੀ ਹਾਂ ਹਾਂ ਹਾਂਜੀ ਹਾਂਜੀ ਜੀ ਬਿਲਕੁਲ। ਵੇਖੋ, ਦੇਸ਼ ਦੇ ਵਿੱਚ ਆਪਾਂ ਦੇਖਦੇ ਹਾਂ ਜਦੋਂ ਰਾਸ਼ਟਰਪਤੀ ਹੁੰਦੇ ਆ, ਸੇ ਦਾ ਸੰਵਿਧਾਨਿਕ ਤੌਰ 'ਤੇ ਸਭ ਤੋਂ ਵੱਡਾ ਅਹੁਦਾ ਰਾਸ਼ਟਰਪਤੀ ਦਾ।
ਹੂੰ ਬਿਲਕੁਲ ਹੁੰਦਾ,
ਰਾਸ਼ਟਰਪਤੀ ਦੀ ਕੋਈ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦਾ।
ਨਹੀਂ ਕਰ ਸਕਦਾ,
ਇਹ ਜਦੋਂ ਆਪਾਂ ਕਿਉਂਕਿ ਡੈਕੋਰਮ ਬਣਦਾ ਕੋਈ ਆਪਾਂ ਇੱਥੇ ਅਕਾਲ ਤਖਤ ਸਾਹਿਬ ਸਾਡਾ ਇਹ ਤਾਂ ਸਰਵਉੱਚ ਆ, ਇਹ ਅਕਾਲ ਸਾਹਿਬ ਦਾ ਤਖਤ ਹੈ, ਦੁਨਿਆਵੀ ਨਹੀਂ ਗਾ।
ਹੂੰ ਹੂੰ ਹਾਂ
ਉਹਦੇ ਜਥੇਦਾਰ ਹੋਣਾ ਬਹੁਤ ਵੱਡੀ ਗੱਲ ਹੈ। ਤੇ ਉਹ ਜਦੋਂ ਉਹਨਾਂ ਦੇ ਕਿੰਤੂ ਪਰੰਤੂ ਕਰਾਂਗੇ, ਆਪਣੀ ਸ਼ਾਖ ਆਪਾਂ ਆਪ ਘਟਾ ਰਹੇ ਹਾਂ।
ਹੂੰ ਨਹੀਂ, ਉਹੀ ਗੱਲ ਆ ਵੀ ਪਹਿਲਾਂ ਹੂੰ
ਆਪਾਂ ਆਪਾਂ ਲੋਕਾਂ ਨੂੰ ਕੀ ਦੱਸਾਂਗੇ ਕਿ ਵੀ ਇਹ ਜਿਹੜੇ ਜਿਹੜੇ ਬੋਲੇ ਨੇ ਨਾ, ਉਹਨਾਂ ਨੂੰ ਇਹਨਾਂ ਨੂੰ ਰੋਕਣਾ ਚਾਹੀਦਾ ਸੀ। ਨਹੀਂ ਜੀ, ਇਹ ਤੁਸੀਂ ਬੋਲ ਨਹੀਂ ਸਕਦੇ, ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਗੱਲ ਕੀਤੀ ਆ, ਉਹਨਾਂ ਨੇ ਬੁਲਾਈ ਆ, ਅਸੀਂ ਉਹਨਾਂ ਨੂੰ ਸਮਰਪਿਤ ਆ।
ਹੂੰ ਉਹੀ ਗੱਲ ਆ, ਜਦੋਂ ਪਹਿਲਾਂ ਸਿੰਘ ਸਾਹਿਬਾਨ ਜਥੇ ਜਥੇਦਾਰ ਸਾਹਿਬਾਨ ਕੋਈ ਫੈਸਲਾ ਲੈਂਦੇ ਸੀ, ਜਦੋਂ ਕੋਈ ਬੋਲਦਾ ਸੀ ਦੂਜਾ ਵਿਰੋਧੀ ਧਿਰ ਦਾ ਜਾਂ ਕੁਝ ਵੀ ਕਹਿੰਦੇ ਸੀ, ਜੇ ਕਹਿੰਦੇ ਸੀ ਵੀ ਉੱਥੋਂ ਸਿਆਸੀ ਫੈਸਲੇ ਹੁੰਦੇ ਨੇ, ਉਦੋਂ ਤਾਂ ਕਹਿੰਦੇ ਸੀ ਵੀ ਖਿਲਾਫ ਨਾ ਬੋਲੋ, ਵੀ ਤੁਸੀਂ ਮਰਿਆਦਾ ਨੂੰ ਢਾਹ ਲਾ ਰਹੇ ਹੋ। ਹੁਣ
ਹੁਣ ਮਰਿਆਦਾ ਮੈਂ ਤੁਸੀਂ ਦੇਖੋ, ਮਰਿਆਦਾ ਨੂੰ ਤੇ ਆਪ ਹੀ ਮੰਨਣ ਲਈ ਤਿਆਰ ਨਹੀਂ, ਕਿਉਂਕਿ ਜਦੋਂ ਮਰਿਆਦਾ ਤੇ ਹਾਂ, ਕਿਉਂਕਿ ਵੀ ਹੋਰ ਦੇਸੀ ਵੇਖੋ, ਮੈਂ ਇੱਕ ਵਾਰ ਹੋਰ ਵੀ ਗੱਲ ਹੋਈ ਸੀ ਵੀ ਜਦੋਂ ਆਪਾਂ ਕਈ ਗੱਲਾਂ ਐਸੀਆਂ ਨੇ, ਜਿਹੜਾ ਜੇ ਚੁਰਾਸੀ ਦਾ ਸਮਾਂ ਆਇਆ ਉਦੋਂ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਸੀਗੇ, ਉਹਨਾਂ ਦੀ ਕਮਾਂਡ 'ਚ ਆਪਾਂ ਮੋਰਚਾ ਲੱਗਾ।
ਹਾਂ ਉਹੀ ਉਹੀ ਗੱਲ ਆ ਨਾ। ਹੂੰ ਹੂੰ
ਭਾਈ ਅਮਰੀਕ ਸਿੰਘ ਆਲ ਇੰਡੀਆ ਸਿੱਖ ਨੂੰ ਫੈਡਰੇਸ਼ਨ ਦੇ ਪ੍ਰਧਾਨ ਸੀ।
ਹੂੰ
ਜਦੋਂ ਚੁਰਾਸੀ ਦਾ ਹਮਲਾ ਹੁੰਦਾ, ਵੇਖੋ ਹਿੰਦੁਸਤਾਨ ਦੀਆਂ ਤੋਪਾਂ ਟੈਂਕਾਂ ਦੇ ਨਾਲ ਹਮਲਾ ਹੁੰਦਾ, ਤੇ ਅੱਗੋਂ ਉਹ ਟਕਸਾਲ ਫੈਡਰੇਸ਼ਨ ਤੇ ਜਿਹੜੇ ਨੌਜਵਾਨ ਉਹਨਾਂ ਨੇ ਉਹਦਾ ਮੁਕਾਬਲਾ ਕੀਤਾ।
ਹੂੰ ਬਿਲਕੁਲ ਹੂੰ
ਉਹ ਸੰਸਥਾਵਾਂ ਸਾਡੀਆਂ ਬੜੀਆਂ ਵੱਡੀਆਂ ਸੀ, ਉਹਨਾਂ ਮਾਣ ਤਾਣ ਜਿਹੜੀ ਆਪਾਂ ਦੇਖਿਆ ਇਸ ਸ਼ਹੀਦੀ ਯਾਦਗਾਰ ਅਕਾਲ ਤਖਤ ਸਾਹਿਬ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਦੇ ਸਥਾਨ 'ਤੇ ਬਣੀ ਆ।
ਜੀ।
ਪਹਿਲਾਂ ਉਹ ਉਹ ਬਣਾਉਣ ਦੇ ਬਾਰੇ ਨਹੀਂ ਸੀ ਪਰਮਿਸ਼ਨ ਦਿੱਤੀ, ਬਣੀ। ਤੁਸੀਂ ਦੱਸੋ ShiromaniAkaliDal ਦੇ ਜਿਹੜੇ ਪ੍ਰਧਾਨ ਨੇ ਕਦੀ ਉਸ ਉਸ ਜਿਹੜੀ ਸ਼ਹੀਦੀ ਯਾਦਗਾਰ ਕੇ ਮੱਥਾ ਟੇਕਣ ਗਏ ਨੇ? ਜਦੋਂ ਚੁਰਾਸੀ ਜਦੋਂ ਤੇ ਇਲੈਕਸ਼ਨ ਆਉਂਦੀ ਆ ਉਦੋਂ ਆਪਾਂ ਹਮਲੇ ਦੀ ਗੱਲ ਕਰਦੇ ਹਾਂ, ਉਦੋਂ ਕਾਂਗਰਸ ਨੇ ਕਹਿੰਦੇ ਕਾਂਗਰਸ ਨੇ ਹਮਲਾ ਕਰਾਇਆ, ਨਵੰਬਰ 'ਚ ਸਾਡੇ 'ਤੇ ਇਸ ਤਰ੍ਹਾਂ ਟਾਇਰ ਪਾਏ।
ਹੂੰ ਹੂੰ ਸਾਰਾ ਸਾਲ ਪੁੱਛਣਾ ਨਹੀਂ। ਹਾਂ ਹਾਂ
ਪਰ ਕਸੀ ਆਪਾਂ ਉਹਨਾਂ ਨੂੰ ਜਿਨ੍ਹਾਂ ਨੇ ਲੜਾਈ ਲੜੀ ਕਦੀ ਉਹਨਾਂ ਨੂੰ ਅਪਣਾਇਆ ਤੇ ਹੈ ਨਹੀਂ। ਜਿਹੜੇ ਸਾਡੇ ਧਰਮੀ ਫੌਜੀ ਨੇ, ਜਿਨ੍ਹਾਂ ਨੂੰ ਬਾਦਲ ਸਾਹਿਬ ਦੇ ਬਿਆਨ ਦਿੱਤਾ ਸੀ ਨੌ ਜੂਨ ਨੂੰ ਕਿ ਉਹ ਆਪਣੀਆਂ ਆਪਣੀਆਂ ਬੈਰਕਾਂ ਛੱਡ ਕੇ ਆ ਜਾਣ, ਉਹ ਬੈਰਕਾਂ ਛੱਡ ਕੇ ਆਪਣੇ ਆਏ, ਕਿੱਥੋਂ ਰਾਮਗੜ੍ਹ ਤੋਂ, ਬਿਹਾਰ ਬਿਹਾਰ ਤੋਂ, ਕਿਤੇ ਗੰਗਾ ਨਗਰ ਤੋਂ, ਜੇ ਸ੍ਰੀਨਗਰ ਤੋਂ ਆਏ।
ਹਾਂ ਸਹੀ ਹੈ। ਹੂੰ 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 ਹੂੰ
ਉਹਨਾਂ ਨੇ ਜੇਲ੍ਹਾਂ ਉਹ ਆਪਣੇ ਛੱਡ ਕੇ ਤੁਰ ਪਏ। ਜਿੰਨਾ ਕੁ ਨੁਕਸਾਨ ਸਾਡੇ ਧਰਮੀ ਫੌਜੀਆਂ ਦਾ ਹੋਇਆ, ਆਪਾਂ ਉਹਨਾਂ ਦੀ ਵਾ ਉਹਨਾਂ ਦੀ ਬਾਤ ਨਹੀਂ ਪੁੱਛੀ।
ਹੂੰ ਬਿਲਕੁਲ ਨਹੀਂ ਪੁੱਛੀ, ਪਰਿਵਾਰ ਖਤਮ ਹੋ ਗਏ।
ਮੇਰੀ ਜੇ ਮੈਂ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਐਨ ਐਸ ਏ ਦੇ ਵਿੱਚ ਮੇਰੇ ਨਾਲ ਚਾਲੀ ਫੌਜੀ ਧਰਮੀ ਫੌਜੀ ਸੀ, ਜਿਨ੍ਹਾਂ ਦੇ ਮੈਂ ਸਵਾ ਸਾਲ ਰਿਹਾ।
ਹੂੰ
ਇੰਨੇ ਸਹਿਜ 'ਚ, ਇੰਨੇ ਡਿਸਿਪਲਨ 'ਚ ਉਹਨਾਂ ਨੇ ਜੇਲ੍ਹ ਕੱਟੀ ਆ।
ਹੂੰ
ਸਾਰੇ ਬਾਣੀ ਬਾਣੇ ਵਾਲੇ ਸੀ, ਸਾਰੇ ਅੰਮ੍ਰਿਤਧਾਰੀ ਸੀ।
ਹੂੰ ਹੂੰ
ਅੱਜ ਤੱਕ ਉਹਨਾਂ ਦੀ ਆਪਾਂ ਬਾਤ ਨਹੀਂ ਪੁੱਛੀ, ਉਹਨਾਂ ਦੇ ਬੱਚਿਆਂ ਨੂੰ ਨਹੀਂ ਅਪਣਾਇਆ।
ਹਾਂ
ਜਿਹੜੇ ਚੁਰਾਸੀ 'ਚ ਸਾਡੇ ਉੱਥੇ ਜਿਨ੍ਹਾਂ ਦੇ ਗੱਲਾਂ ਦੇ ਟਾਇਰ ਪਾ ਕੇ ਸਾਡਾ ਉੱਥੇ ਸਾਡਾ ਜਿਹੜੀ ਹੈ ਨਸਲਕੁਸ਼ੀ ਕਰਨ ਦੀ ਗੱਲ ਕੀਤੀ, ਉਹਨਾਂ ਕਿੰਨੇ ਪਰਿਵਾਰਾਂ 'ਚੋਂ ਸ- ਜੇ ਆਪਾਂ ਵੇਖੀਏ ਅਕਾਲੀ ਦਲ 'ਚ ਘੱਟੋ ਘੱਟ ਇੱਕ ਹਜ਼ਾਰ ਬੰਦਾ ਕਰੀਮੀ ਲੇਅਰ 'ਚ ਹੁੰਦਾ।
ਹੂੰ ਹਾਂ।
ਕਿਤੇ ਆਪਾਂ ਇੱਕ ਇੱਕ ਪਰਿਵਾਰ ਨੂੰ ਅਡੋਪਟ ਕੀਤਾ ਹੁੰਦਾ, ਉਹਨਾਂ ਪਰਿਵਾਰਾਂ ਨੂੰ ਪਰਿਵਾਰਾਂ ਨੂੰ ਪੜ੍ਹਾਉਣ ਲਈ, ਉਹਨਾਂ ਨੂੰ ਰੁਜ਼ਗਾਰ ਦੇਣ ਲਈ, ਤਾਂ ਆਪਾਂ ਉਹਨਾਂ ਨੂੰ ਇਸ ਚੱਕਰ 'ਚੋਂ ਬਾਹਰ ਕੱਢ ਲੈਂਦੇ।
ਤਾਂ ਅੱਜ ਇਹ ਹਾਲਾਤ ਨਹੀਂ ਬਣਨੇ ਸੀ। ਹੂੰ ਹੂੰ
ਪਰ ਅਕਾਲੀ ਦਲ ਕੋਲ ਜਿੱਦਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ, ਸਾਡੇ ਕੋਲ ਇਹ ਸਾਰੀਆਂ ਸੰਸਥਾਵਾਂ ਨੇ, ਦਿੱਲੀ ਕਮੇਟੀ ਹੈਗੀ ਆ, ਇਹਨਾਂ ਸੰਸਥਾਵਾਂ ਨੂੰ ਆਪਣੇ ਸਿੱਖੀ ਕਿਰਦਾਰ ਲਈ ਕੰਮ ਕਰਨੇ ਚਾਹੀਦੇ ਨੇ।
ਹੂੰ
ਐਜੂਕੇ ਵਿੱਦਿਆ ਦੇ ਖੇਤਰ 'ਚ, ਸਿਹਤ ਦੇ ਕੇਂਦਰ 'ਚ, ਹੈਲਥ 'ਚ ਇਹ ਸਾਰੇ ਕੰਮ ਬੜੇ ਬਣਦੇ ਨੇ, ਇਹ ਸੰਸਥਾਵਾਂ ਕਰਨ।
ਹੂੰ ਹੂੰ
ਅਤੇ ਅਕਾਲੀ ਦਲ ਇਹਨਾਂ ਸਾਰਿਆਂ ਦੀ ਇੱਕ ਰਾਜਨੀਤਿਕ ਪਾਰਟੀ ਸੀ, ਜਿਹਨੇ ਇਹ ਅੰਬਰੇਲਾ ਬਣ ਕੇ ਸਾਰੀਆਂ ਦੇ ਉੱਤੇ ਕਾਨੂੰਨੀ ਤੌਰ 'ਤੇ ਵੀ, ਸਰਕਾਰੀ ਤੌਰ 'ਤੇ ਵੀ ਰਿਆਇਤਾਂ ਦੇ ਕੇ ਲੋਕਾਂ ਨੂੰ ਇੱਥੋਂ ਤੱਕ ਲੈ ਕੇ ਜਾਣਾ ਸੀ।
ਬਿਲਕੁਲ। ਹੂੰ ਹੂੰ
ਪਰ ਜਦੋਂ ਇਹ ਦਿਨ ਇਹ ਵੀ ਗੱਲ ਹੋਈ ਕਿ ਜਦੋਂ ਅਕਾਲੀ ਦਲ ਦੀ ਸਰਕਾਰ ਬਣੀ ਹੁਣ ਚੁਰਾਸੀ ਤੋਂ ਬਾਅਦ ਜਿਹੜੇ ਆਪਾਂ ਮੁੱਦਿਆਂ 'ਤੇ ਲੈ ਕੇ ਆਪਾਂ ਗੱਲਾਂ ਮੋਰਚਾ ਲੱਗਾ ਸੀ, ਉਸ ਤੋਂ ਬਾਅਦ ਅਕਾਲੀ ਦਲ ਨੇ ਉਹਨਾਂ ਨੂੰ ਅਪਣਾਇਆ।
ਹੂੰ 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 ਹੂੰ
ਜਿਹੜਾ ਗਲਤ ਸਮਝੌਤਾ ਲੌਂਗੋਵਾਲ ਦਾ ਅਤੇ ਰਾਜੀਵ ਲੌਂਗੋਵਾਲ ਹੋਇਆ, ਉਹਦੇ 'ਚ ਜਿਹੜੀਆਂ ਹਾਈਟੈਕ ਜੇਲ੍ਹਾਂ ਸੀ ਉਹ ਤੇ ਰਹਿ ਕੇ ਵੀ ਚੱਲਦੀਆਂ ਰਹਿਣਗੀਆਂ।
ਹੂੰ ਹੂੰ
ਐਸ ਵਾਈ ਅਸੀਂ ਪਾਣੀ ਤੁਹਾਨੂੰ ਦੇਵਾਂਗੇ, ਐਸ ਵਾਈ ਦਾ ਜਿਹੜੀ ਉਹ ਤਾਂ ਖੜੀ ਹੈ, ਅਤੇ ਜਦੋਂ ਕਿਹਾ ਵੀ ਚੰਡੀਗੜ੍ਹ ਲੈਣਾ, ਉਹ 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 ਕਿਤੇ ਉਹਨੂੰ ਮੁੜ ਕੇ ਕਦੀ ਲਿਆ ਹੀ ਨਹੀਂ।
ਹੂੰ ਹੂੰ ਹਾਂ।
ਜਦੋਂ ਉਹਨਾਂ ਕਿਹਾ ਵੀ ਉਹਦੀ ਛੱਬੀ ਜਨਵਰੀ ਡੇਟ ਸੀ, ਉਹ ਜਿੱਦਣ ਆਈ ਇਹਨਾਂ ਨੇ ਉਹਦੇ ਉਹਨੂੰ ਸੀਰੀਅਸਲੀ ਲਿਆ ਹੀ ਨਹੀਂ।
ਹੂੰ ਹੂੰ
ਹੁਣ ਵੀ ਕਦੀ ਅਕਾਲੀ ਦਲ ਨੇ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ, ਚੰਡੀਗੜ੍ਹ ਦੇ ਆਪਣੀ ਇਹ ਜਿਹੜੀ ਰਾਜਧਾਨੀ ਦੀ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ, ਪਾਣੀਆਂ ਦੀ ਗੱਲ, ਸਾਡੀ ਜਿਹੜੀ ਆ ਉੱਥੇ ਜਿਹੜਾ ਸਾਡਾ ਪਾ ਪਾਣੀ ਦਾ ਖੇ ਬਿਜਲੀ ਬਣਦੀ ਆ, ਸਾਡਾ ਭਾਖੜਾ ਡੈਮ ਆ, ਉਹ ਉਹਨੂੰ ਕਦੀ ਆਪਾਂ ਨਹੀਂ ਮੰਗਿਆ ਦੁਬਾਰਾ।
ਹੂੰ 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 ਹੂੰ
ਇਹ ਇਹ ਜਦੋਂ ਆਪਾਂ ਇਕੱਲੇ ਸਰਕਾਰ ਬਣਾ ਕੇ ਸਿਰਫ ਆਪਾਂ ਫਾਇਦੇਮੰਦ ਲਈ ਰਹਿ ਗਿਆ, ਉਹਨੇ ਸਾਡਾ ਨੁਕਸਾਨ ਕੀਤਾ।
ਹੂੰ। ਇੱਕ ਚੀਜ਼ ਹੋਰ ਦੱਸੋ, ਇਹ ਚੀਜ਼ ਵੀ ਉੱਥੇ ਵਿਚਾਰੀ ਗਈ ਹੈ ਕਿ ਇੱਕ ਤਾਂ ਸੁਖਬੀਰ ਬਾਦਲ ਹੋ ਗਏ, ਤਨਖਾਹੀਆ ਕਰਾਰ ਦਿੱਤਾ ਗਿਆ ਉਹਨਾਂ ਨੂੰ, ਜਿਹੜੀ ਬਾਕੀ ਦੇ ਲੀਡਰਸ਼ਿਪ ਸੀ, ਬਾਕੀ ਦੇ ਮੰਤਰੀ ਸੀ ਸਰਕਾਰ ਦੇ ਵਿੱਚ, ਉਹਨਾਂ ਨੂੰ ਸਪਸ਼ਟੀਕਰਨ ਤਾਂ ਲੈ ਲਿਆ, ਤੇ ਉਹਨਾਂ ਦੇ ਬਾਰੇ ਵੀ ਕੋਈ ਚਰਚਾ ਹੋਈ ਕਿ ਉਹਨਾਂ ਨੂੰ ਵੀ ਉਹਨਾਂ ਨੂੰ ਵੀ ਸਜ਼ਾ ਹੋਣੀ ਚਾਹੀਦੀ ਉਹਨਾਂ ਨੂੰ?
ਹਾਂਜੀ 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 ਬਿਲਕੁਲ ਜੀ, ਉਹ 'ਚ ਮੈਂ ਮੇਰੇ ਵੱਲੋਂ ਸੀਗਾ ਇਹ ਜਿਹੜਾ ਇਹਨਾਂ ਦਾ ਸਾਰੀਆਂ ਉਦੋਂ ਇਹਨੇ ਇਕੱਠੇ ਤੌਰ 'ਤੇ ਇਹਨਾਂ ਦਾ ਲੱਡੂਆਂ ਦਾ ਜਰਾਨਾ ਸੀ ਜੀ।
ਹੂੰ ਹੂੰ
ਜਿੰਨਾ ਚਿਰ ਲੱਡੂ ਰਹੇ ਓਨਾ ਚਿਰ ਇਹ ਇਹ ਖਾਂਦੇ ਰਹੇ, ਜਦੋਂ ਲੱਡੂ ਮੁੱਕੇ ਨੇ ਉਦੋਂ ਇਹ ਇਹ ਆਪੋ ਵਿੱਚ ਲੜ ਪਏ।
ਹੂੰ ਹੂੰ ਹੂੰ
ਇਹ ਸਾਰੇ ਭਾਈਵਾਲ ਨੇ, ਅਕਾਲ ਤਖਤ ਸਾਹਿਬ 'ਤੇ ਆਉਣ ਨੂੰ ਆਪੋ ਵਿੱਚ ਹੀ ਰੋਕਦੇ ਰਹੇ।
ਹੂੰ
ਅਕਾਲ ਦੀਆਂ ਪਰ ਜਦੋਂ ਵੀਹ ਸੌ ਪੰਦਰਾਂ 'ਚ ਆ ਕੇ ਬਰਗਾੜੀ ਕਾਂਡ ਦੇ ਵਿੱਚ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੁੰਦੀ ਆ, ਉਹਦੇ 'ਚ ਪੋਸਟਰ ਲੱਗਦੇ ਨੇ, ਉਹਨਾਂ ਦੇ ਉਹਨਾਂ ਨੇ ਵਾਰਨਿੰਗ ਕੀਤੀ, ਉਹਨੂੰ ਸੀਰੀਅਸ ਨਹੀਂ ਲਿਆ।
ਹੂੰ ਬਿਲਕੁਲ। ਹੂੰ
ਫਿਰ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਖਿਲਾਰੇ, ਉਹ 'ਚ ਲੋਕਾਂ ਜਿਹਨਾਂ ਪ੍ਰੋਟੈਸਟ ਕੀਤਾ, ਕਰਨਾ ਹੀ ਸੀ ਜਦੋਂ ਸਾਡੇ ਗੁਰੂ ਸਾਹਿਬ ਨੂੰ ਤੁਸੀਂ ਇਸ ਤਰ੍ਹਾਂ ਕਰੋਗੇ, ਤੇ ਉਹ ਪ੍ਰੋਟੈਸਟ ਕਰ ਰਹੇ ਨੇ ਗੁਰੂ ਦੇ ਆਪਣੀ ਉਹਦੇ ਵਾਸਤੇ, ਉਹਨਾਂ 'ਤੇ ਗੋਲੀਆਂ ਅਤੇ ਉਹਨਾਂ 'ਤੇ ਲਾਠੀ ਚਾਰਜ।
ਹੂੰ ਹਾਂ, ਉਹ ਚਲੋ ਹਾਂ, ਉਹ ਤਾਂ ਰੋਸ ਦਾ ਜਤਾਉਣਾ ਸੰਗਤ ਨੇ, ਹਾਂ ਬਿਲਕੁਲ। ਹੂੰ ਹੂੰ
ਜਿਹੜੇ ਉਹ ਨੋਮੀਨੇਟ ਕੀਤੇ ਵੀ ਆਹ ਬੰਦੇ ਜਿਹੜੇ ਇਹ ਉਹਦੇ 'ਚ ਭਾਈ ਹੈਗੇ ਨੇ ਜ਼ਿੰਮੇਵਾਰ, ਉਹਨਾਂ ਨੂੰ ਤੁਸੀਂ ਪੁਸ਼ਤ ਪਨਾਹੀ ਕਰ ਰਹੇ ਹੋ।
ਹੂੰ ਹੂੰ
ਇਹ ਜਿਹੜਾ ਕੋਈ ਸਾਰਾ ਵਾਪਰਿਆ, ਇਹਨੇ ਅਕਾਲੀ ਦਲ ਦੀ ਸ਼ਾਖ ਨੂੰ ਬਹੁਤ ਕਮਜ਼ੋਰ ਕੀਤਾ ਅਤੇ ਇਹ ਇਹ ਬਹੁਤ ਮੰਦਭਾਗਾ।
ਹੂੰ
ਇਸ ਵਕਤ ਮੈਂ ਇਹੀ ਕਹਿੰਦਾ ਵੀ ਅਕਾਲੀ ਦਲ ਨੂੰ ਰੀਓਪਨ ਕਰਨ ਲਈ ਮੈਂ ਇਹ ਬੇਨਤੀ ਕਰਦਾ, ਜਿਹੜੇ ਪੁਰਾਣੇ ਅਕਾਲੀ ਦੇ ਇੱਕ ਆਲ ਇੰਡੀਆ ਸਿੱਖਸ ਨੂੰ ਫੈਡਰੇਸ਼ਨ ਦੇ ਸਾਡੇ ਪੁਰਾਣੇ ਬਹੁਤ ਵੱਡੇ ਸਾਰੇ ਲੋਕ ਨੇਤਾ ਚੰਗੇ ਨੇ, ਜਿਨ੍ਹਾਂ ਨੇ ਗੁਰੂ ਸੰਤਾਂ ਮਹਾਂਪੁਰਖਾਂ ਦੀ ਸੰਗਤ ਕੀਤੀ, ਸੰਤ ਬਾਬਾ ਜਰਨੈਲ ਸਿੰਘ ਹੋਣਾ ਦੀ, ਭਾਈ ਅਮਰੀਕ ਸਿੰਘ ਦੇ ਨਾਲ ਨੇ ਗੁਰਮਤਿ ਕੈਂਪ ਲਾਏ ਨੇ, ਉਹ ਉਹ ਜਿਹੜੇ ਨੇ ਆਪਣੇ ਘਰਾਂ 'ਚ ਬੈਠੇ ਨੇ, ਉਹ ਆਪਾਂ ਨੂੰ ਬਾਹਰ ਆਉਣ ਦੀ ਲੋੜ ਆ।
ਹੂੰ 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 ਹੂੰ
ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਆ ਕੇ ਆਪਣੀਆਂ ਸੇਵਾਵਾਂ ਦੇਣ ਦੀ ਲੋੜ ਆ ਕਿ ਆਓ ਆਪਾਂ ਅਕਾਲੀ ਦਲ ਨੂੰ ਰਿਵਾਈਵ ਕਰੀਏ।
ਹੂੰ ਨਹੀਂ, ਤੁ ਤੁਹਾਡੇ ਟੱਚ 'ਚ ਵੀ ਹੋਣਗੇ, ਤੁਸੀਂ ਵੀ ਨਾ ਲੰਮਾ ਸਮਾਂ ਜਨਰਲ ਸੈਕਟਰੀ ਰਹੇ All India Sikh Student Federation ਦੇ, ਤਾਂ ਜਿਹੜੇ ਤੁਹਾਡੇ ਸਾਥੀ ਸੀ ਜਿਹੜੇ ਉਹ ਫੈਡਰੇਸ਼ਨ 'ਚ ਜਦ ਸਮੇਂ ਕੰਮ ਕਰਦੇ ਸੀ, ਉਹਨਾਂ ਨਾਲ ਚਰਚਾ ਹੋਈ, ਉਹਨਾਂ ਨੂੰ ਕਿਹਾ, ਗੱਲਬਾਤ ਹੋਈ ਵੀ ਆ ਜਾਓ ਆਪਾਂ ਹੁਣ ਸਾਂਭੀਏ ਨਾ ਪੰਜਾਬ,
ਹਾਂਜੀ ਹਾਂਜੀ, ਇਹ ਇਹ ਵੀ ਤੁਹਾਡੇ ਤੁਹਾਡਾ ਬੜੇ ਇਹ ਬੜਾ ਤੁਹਾਡੀ ਵੱਡੀ ਗੱਲ ਹੈ ਤੁਹਾਡੀ ਕਿ ਹਾਂ ਹਾਂ ਕਹੀਂ ਉਹਦੇ 'ਚ ਉਹ 'ਚ ਵੇਖੋ, ਹਰਮਿੰਦਰ ਸਿੰਘ ਖਾਲਸਾ ਨੇ, ਡਾਕਟਰ ਭਗਵਾਨ ਸਿੰਘ ਨੇ, ਸਾਡੇ ਮਨਜੀਤ ਸਿੰਘ ਭੂਮਾ ਨੇ, ਸਾਰੇ ਨੇ, ਇਹਨਾਂ ਸਾਰਿਆਂ ਨਾਲ ਅਸੀਂ ਗੱਲਾਂ ਬਾਤਾਂ ਚੱਲ ਰਹੀਆਂ।
ਕਿਉਂਕਿ ਤਜਰਬਾ ਸੀ ਉਹਨਾਂ ਦਾ, ਉਹ ਉਹਨਾਂ ਨੂੰ ਉਸ ਸਿਧਾਂਤਾਂ ਤੇ ਖੜੇ ਸੀ। ਹੂੰ
ਸਵਾਰ ਸਵਰਨ ਸਿੰਘ ਖਾਲਸਾ ਹੈਗਾ ਵੀ ਇਹਨਾਂ ਨਾਲ ਹੁਣ ਬੜੀਆਂ ਸੀਰੀਅਸਲੀ ਵਿਚਾਰਾਂ ਚੱਲ ਰਹੀਆਂ।
ਹੂੰ
ਆਹ ਸਾਰੇ ਆਪਣੇ ਘਰਾਂ ਚਿੰਤੇ ਜਿਹੜੇ ਬੈਠੇ ਸੀਗੇ ਵੀ ਆਓ ਆਪਾਂ ਉੱਠੀਏ, ਤਾਂ ਅਸੀਂ ਇਹਦੇ ਬਾਰੇ ਵਿਚਾਰਾਂ ਕਰਕੇ ਚਰਚਾ ਕਰ ਰਹੇ ਹਾਂ।
ਹੂੰ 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 ਹੂੰ
ਤਾਂ ਅਸੀਂ ਇੱਕ ਕੋਈ ਉਹਨਾਂ ਦੇ ਨਾਲ ਸੰਪਰਕ 'ਚ ਹਾਂ ਸਾਰਿਆਂ ਨਾਲ, ਅਤੇ ਅਸੀਂ ਸਾਰੇ ਸੰਪਰਕ ਕਰਕੇ ਆਓ ਉੱਠੀਏ, ਚੱਲਦੇ ਹਾਂ ਸਿੰਘ ਸਾਹਿਬ ਦੇ ਕੋਲ ਜਾਂਦੇ ਹਾਂ, ਉਹਨਾਂ ਨੂੰ ਕਹੋ ਜੀ ਸਾਡੀਆਂ ਸੇਵਾਵਾਂ ਤੁਹਾਡੇ ਨਾਲ ਨੇ ਅਤੇ ਅਸੀਂ ਆਪਣੀਆਂ ਸੇਵਾਵਾਂ ਜਿਹੜੀਆਂ ਇੰਨੇ ਇਸ ਖੇਤਰ 'ਚ ਦਿੱਤੀਆਂ ਨੇ, ਧਾਰਮਿਕ ਖੇਤਰ 'ਚ ਵੀ, ਰਾਜਸੀ ਖੇਤਰ 'ਚ ਵੀ, ਸਾਰਿਆਂ ਨੇ ਤਸ਼ੱਦਦ ਵੀ ਝੱਲੇ ਨੇ।
ਹੂੰ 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 ਬਿਲਕੁਲ।
ਜਿੰਨੇ ਜਿੰਨੇ ਅਸੀਂ ਆ ਸਾਰਿਆਂ ਨੇ ਜੇਲ੍ਹਾਂ ਕੱਟੀਆਂ, ਤਸ਼ੱਦਦ ਵੀ ਝੱਲੇ ਨੇ।
ਹੂੰ ਹੂੰ
ਜਿਹੜਾ ਕੋਈ ਜਿਹੜੇ ਵੱਡੇ ਇੰਟਰੋਗੇਸ਼ਨ ਸੈਂਟਰ ਨੇ, ਮਾਲ ਮੰਡੀ ਆ, ਲੱਧਾ ਕੋਠੀ ਆ, ਮਾਈ ਦੀ ਸਰਾਮ ਆ, ਜਿਹੜੀ ਬੀਕੋ ਸੈਂਟਰ ਸੀ, ਅਸੀਂ ਸਾਰੇ ਆਪਣੇ ਪਿੰਡੇ 'ਤੇ ਸਹੇ ਨੇ।
ਹੂੰ ਹੂੰ
ਉਹਨਾਂ ਉਹਨਾਂ ਨੇ ਲੜਾਈ ਲੜੀ ਅਸੀਂ।
ਹੂੰ ਬਿਲਕੁਲ।
ਅਤੇ ਆਹ ਜਿਹੜਾ ਅਕਾਲੀ ਦਲ ਇਹ ਤੇ ਇਹ ਤਾਂ ਮਲਾਈ ਮਲਾਈ ਖਾਣ ਵਾਲੇ ਨੇ। ਜਿਹੜਾ ਹੁਣ ਤੁਸੀਂ ਯੂਥ ਅਕਾਲੀ ਦਲ ਬਣਾਤਾ, ਜਿਹੜਾ ਐਸ ਓ ਬਣਾਤੀ, ਇਹਨਾਂ ਦਾ ਪੰਥ ਨਾਲ ਕੀ ਵਾਹ ਵਾਸਤਾ?
ਹੂੰ ਹੂੰ ਹੂੰ
ਇਹ ਤਾਂ ਸਿਰਫ ਤੁਸੀਂ ਸਰਕਾਰਾਂ ਬਣੀਆਂ ਅਤੇ ਇਹ ਲੁੱਟ ਖਸੁੱਟ ਵਾਲੇ ਆ, ਜਿਹੜੇ ਕਿ ਡਿਪਾਰਟਮੈਂਟ ਸਟੋਰਾਂ ਤੋਂ ਜਾ ਕੇ ਤੇ ਸਮਾਨ ਲੈਣ ਵਾਲੇ।
ਹੂੰ ਹਾਂ ਬਿਲਕੁਲ। ਹੂੰ
ਜੇ ਤੁਸੀਂ ਅਕਾਲੀ ਦਲ ਨੂੰ ਬਚਾਉਣਾ, ਅਕਾਲੀ ਰੀਆਰਗੇਨਾਈਜ਼ ਕਰਕੇ ਉਹਨਾਂ ਲੋਕਾਂ 'ਤੇ ਲੈ ਕੇ ਜਾਣਾ ਜਿਹੜੇ ਅਕਾਲੀ ਨੇ, ਜਿਨ੍ਹਾਂ ਦੀ ਪਰਿਭਾਸ਼ਾ ਅਕਾਲ ਤਖਤ ਸਾਹਿਬ ਜਦੋਂ ਸਿੰਘਾਂ ਦੇ ਛੇ ਸੰਸਕਾਰ ਹੋਏ ਨੇ ਨਨਕਾਣਾ ਸਾਹਿਬ, ਉੱਥੇ ਮਤੇ ਲਿਖੇ ਗਏ।
ਹੂੰ ਹੂੰ
ਅਕਾਲੀ ਦਲ ਦੀ ਸਥਾਪਨਾ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਹੋਈ। ਇਸ ਕਰਕੇ ਇਹ ਅਕਾਲੀ ਦਲ ਨੂੰ ਬਚਾਉਣਾ, ਅਕਾਲ ਤਖਤ ਸਾਹਿਬ ਦੀਆਂ ਪਰੰਪਰਾਵਾਂ ਨੂੰ, ਗੁਰੂ ਦੇ ਸਿਧਾਂਤ ਨੂੰ ਬਚਾਉਣਾ, ਲੋਕਾਂ ਸੇ ਕੌਮ ਦੀਆਂ ਭਾਵਨਾ ਦੀ ਕਦਰ ਕਰਨੀ, ਇਹ ਸਾਨੂੰ ਅਕਾਲ ਤਖਤ ਸਾਹਿਬ 'ਤੇ ਬੈਠ ਕੇ ਵਿਚਾਰਾਂ ਕਰਕੇ ਕਰਨੀ।
ਹੂੰ ਜੀ ਜੀ ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ
ਬਹੁਤ ਸ਼ੁਕਰੀਆ ਜੀ, ਬਹੁਤ ਤੁਹਾਡਾ ਚੰਗਾ ਲੱਗਾ ਤੁਸੀਂ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਤਾਂ ਸਰਬਜੀਤ ਸਿੰਘ ਸੋਹਲ ਸਾਡੇ ਨਾਲ ਸੀ, ਕਈ ਅਹਿਮ ਗੱਲਾਂ ਉਹਨਾਂ ਨੇ ਸਾਂਝੀਆਂ ਕੀਤੀਆਂ ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜਿਹੜੇ All India Sikh Student Federation ਦਾ ਹਿੱਸਾ ਰਹੇ ਨੇ, ਇਹਨਾਂ ਦੇ ਸਾਥੀ ਸੀ ਜਿਨ੍ਹਾਂ ਨੇ ਉਸ ਦੌਰ ਦੇ ਵਿੱਚ ਪੁਲਿਸ ਦਾ ਤਸ਼ੱਦਦ ਵੀ ਝੱਲਿਆ, ਤਾਂ ਉਹਨਾਂ ਦੇ ਨਾਲ ਵੀ ਸੰਪਰਕ ਕਰਨਗੇ, ਤਾਂ ਇੱਕ ਪੈਨਲ ਬਣਾ ਕੇ ਤਾਂ ਉਹ ਅੱਗੇ ਸੇਵਾਵਾਂ ਨੂੰ ਵਧਾ ਵਧਾਉਣਗੇ, ਤਾਂ ਉਹ ਅਗਵਾਈ ਵੀ ਕਰਨਗੇ। ਤੇ ਨਾਲ ਦੀ ਨਾਲ ਜਿਹੜੀ meeting ਹੋਈ, meeting ਦੇ ਵਿੱਚ ਖੁੱਲ੍ਹ ਕੇ ਵਿਚਾਰਾਂ ਹੋਈਆਂ ਨੇ ਕਿ ਕਿਸ ਤਰੀਕੇ ਦੀ ਸਜ਼ਾ ਜਿਹੜੀ ਸੁਖਬੀਰ ਬਾਦਲ ਨੂੰ ਮਿਲਣੀ ਚਾਹੀਦੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਸੰਪਰਦਾਵਾਂ ਦੀ ਵੀ meeting ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਸੱਦੀ ਗਈ ਆ, ਉਹ ਸਮਾਂ ਹਾਲੇ ਭਾਵੇਂ ਕਿ ਨਹੀਂ ਤੈਅ ਹੋਇਆ, ਤਾਂ ਉਸ ਤੋਂ ਬਾਅਦ ਤੈਅ ਕੀਤਾ ਜਾਵੇਗਾ, ਅਕਾਲ ਤਖਤ ਸਾਹਿਬ ਨੇ ਵੱਲੋਂ ਫੈਸਲਾ ਹੋਵੇਗਾ ਕਿਸ ਤਰ੍ਹਾਂ ਦੀ ਸਜ਼ਾ ਹੋਣੀ ਚਾਹੀਦੀ ਆ। ਪਰ ਹਰ ਕਿਸੇ ਦੀ ਨਜ਼ਰ ਇਹੀ ਟਿਕੀ ਹੋਈ ਆ ਪੂਰੀ ਸਿੱਖ ਕੌਮ ਦੀ ਕਿ ਆਖਰਕਾਰ ਆਪਣੀ ਸਰਕਾਰ ਦੇ ਵਿੱਚ ਇੰਨੀਆਂ ਗਲਤੀਆਂ ਕਰਨ ਵਾਲੇ, ਜਿਨ੍ਹਾਂ ਨੇ ਗੁਨਾਹ ਬਹੁਤ ਵੱਡੇ ਵੱਡੇ ਕੀਤੇ ਨੇ, ਤਾਂ ਉਹਨਾਂ ਦੇ ਬਾਰੇ ਸਜ਼ਾ ਕੀ ਹੁੰਦੀ ਹੈ, ਤਾਂ ਇਸ ਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਸਾਥੀ ਹਰਪਾਲ ਸਿੰਘ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman ਟੀਵੀ, ਮੋਹਾਲੀ।